ਕੋਈ ਗੱਲ ਨੀ, ਆਪਾਂ ਰਿਕਾਰਡ ਕਰ ਰਹੇ ਹਾਂ, ਬੈਠ ਕਰਨੀ ਨਹੀਂ। ਸਤਿ ਸ਼੍ਰੀ ਅਕਾਲ ਸਰ।
ਇੱਕ ਮਿੰਟ।
ਸਾਡੇ ਕਾਲਾ ਜੀ।
ਕਰ ਲਾ ਜਤਿੰਦਰ, ਕਰ ਲਾ। ਇੱਧਰ ਆਇਓ ਮੁੰਡੇ, ਇੱਧਰ ਆਇਓ ਤੁਸੀਂ।
ਚੱਕੋ ਚੱਕੋ।
ਰੇੜ ਕੇ ਲੈ ਜਾਓ।
ਓਏ ਛੱਡੋ, ਤੁਸੀਂ ਭੱਜ ਕੇ ਚਲੋ, ਲੈ ਕੇ ਚਲੋ। ਆਪ ਤੇ ਪਾਓ ਉੱਪਰ।
ਅਬ ਬੋਲਦੇ ਤੁਸੀਂ, ਬੋਲਦੇ ਨਹੀਂ ਕਿ ਮੈਂ ਬੋਲੀ ਜਾਂਦਾ, ਤੁਸੀਂ ਡਰਦੇ ਹੁੰਦੇ ਆ ਕਰਦੇ।
ਓਏ ਇੱਧਰ ਹੀ ਆ, ਸਾਡੇ ਨਾਲ ਗੱਲ ਕਰੋ ਯਾਰ, ਸਾਡੇ ਬੰਦੇ ਨਾਲ ਨਾ ਕਰੋ।
ਉਹ ਕਾਕੇ।
ਜਿਹੜਾ ਵਾਧੂ ਸਮਾਨ ਹੈ, ਨਹੀਂ ਕੋਈ ਨਹੀਂ ਚੱਕਣਾ। ਰਵੀ ਇਧਰ ਆਈ ਮਾੜਾ ਜਿਹਾ। ਓ ਰਵੀ, ਐਵੇਂ ਅਸੀਂ ਰੋਜ਼ ਮੈਂ ਆ ਕੇ ਰੋਜ਼ ਕਹਿ ਕੇ ਜਾਂਦਾ ਰੋਜ਼।
ਕਹਿ ਦੇ ਤਾਂ ਬਾਰ-ਬਾਰ ਨਹੀਂ ਗੱਲ
ਇਹਦਾ ਸਮਾਨ ਚੁਕਾਓ ਪਹਿਲਾਂ। ਮੈਂ ਕੋਈ ਤੈਨੂੰ ਮੈਂ ਤੇਰਾ ਸਾਰਾ ਦਿਮਾਗ ਟਿਕਾਣੇ ਕਰੂੰਗਾ, ਮੈਂ ਚਿੰਤਾ ਨਾ ਕਰ।
ਬਾਹਰ।
ਮੈਂ ਕੋਈ ਨਿਆਣਾ ਨਹੀਂ, ਮੈਂ ਚੱਕੋ ਵਿੱਚ ਰੱਖੋ ਯਾਰ।
ਬਾਹਰ।
ਮੈਂ ਲੱਭ ਕੇ ਦੇਣਾ ਜਾਂ ਈਓ ਸਾਹਿਬ।
ਤੈਨੂੰ ਇੰਨਾ ਨਹੀਂ ਪਤਾ ਵੀ ਇਹ ਚੱਕ ਚੱਕ ਚੱਕ।
ਪਾਣੀ ਛਿੜਕ।
ਇਹ ਫੋਨ ਨਾ ਚੱਕਦਾ ਨਾ, ਮੇਰੀ ਗੱਲ ਸੁਣ ਲਓ।
ਕਾਕਾ, ਕਿਸੇ ਨੂੰ ਕੋਈ ਆ ਜਾਵੇ, ਸਮਾਨ ਨਹੀਂ ਲਾਉਣ ਦੇਣਾ।
ਮੈਂ 1083 ਦਾ ਪਰਚਾ ਦੇ ਕੇ ਕਬਜ਼ੇ 'ਚ ਲਵਾਂਗਾ। ਤੁਸੀਂ ਐਸਐਚਓ ਨੂੰ ਇਗਨੋਰ ਕਰ ਰਹੇ ਆ ਨਾ ਕਿ ਤੁਸੀਂ ਹੋਰ ਨਹੀਂ ਤੁਹਾਨੂੰ। ਮੈਂ ਅਗਲੀ ਵਾਰੀ ਮੈਂ ਤੁਹਾਡੇ ਨਾਲ ਨਹੀਂ ਆਉਣਾ। ਅਗਲੀ ਵਾਰੀ ਮੈਂ ਪਰਚਾ ਦਰਜ ਕਰਕੇ ਅਗਲੀ ਵਾਰੀ ਮੈਂ ਇਹਨਾਂ ਦਾ ਸਮਾਨ ਕਬਜ਼ੇ 'ਚ ਲਵਾਂਗਾ। ਮੈਂ ਇਹ ਕਮੇਟੀ ਵਾਲਿਆਂ ਨਾਲ ਨਹੀਂ ਆਉਣਾ ਅਗਲੀ ਵਾਰੀ। ਆਹ ਕੋਈ ਤਰੀਕਾ ਨਹੀਂ ਹੈਗਾ। ਭੈਣਾ ਮੈਂ ਬਣਾ ਤੇ ਤੁਸੀਂ ਬਣਾਉਣੇ ਵਾਲੇ ਤੁਸੀਂ ਬਣੋ, ਮੈਂ ਨਹੀਂ ਇਹ ਕੰਮ ਚੱਲਣ ਦੇਣਾ।
ਬਾਹਰ ਜਿਵੇਂ ਸਾਹਿਬ ਨੂੰ ਉਵੇਂ ਕਰ। ਉਰੇ ਆ, ਪਹਿਲਾਂ ਉਰੇ ਆ। ਉਰੇ ਸੌਰੀ ਫੀਲ ਕਰ।
ਨਹੀਂ ਨਹੀਂ, ਲੋੜ ਹੀ ਨਹੀਂ ਜੀ ਸੌਰੀ ਕਾ ਤੋਂ ਲੋੜ ਹੀ ਸੌਰੀ ਦੀ ਲੋੜ ਨਹੀਂ, ਕੋਈ ਲੋੜ ਨਹੀਂ ਮੈਨੂੰ ਸੌਰੀ ਦੀ।
ਇਹ ਗੱਲ ਕੀ ਮਤਲਬ ਤੇਰਾ ਕਹਿਣ ਦਾ ਵੀ ਨੌਕਰ ਆਊਗਾ, ਮੈਂ ਕਰੂੰਗਾ।
ਮੈਂ ਕਿਹਾ ਸੌਰੀ ਪਾਉਣੀ ਆ? ਮੈਂ ਲੋਕ ਸੇਵਕ ਹਾਂ, ਲੋਕ ਸੇਵਕ ਦੀ ਹੈਸੀਅਤ 'ਚ ਨੌਕਰੀ ਕਰੂੰਗਾ। ਮੈਂ ਨਹੀਂ ਮਤਲਬ ਵੀ ਮੈਂ ਤੁਹਾਡੇ ਦੁਕਾਨ ਦੀ ਨੌਕਰੀ ਕਰੂੰਗਾ। ਲੋਕ ਸੇਵਕ ਦੀ ਹੈਸੀਅਤ ਜਿਹੜੀ ਪਤਾ ਹੈ ਮੈਨੂੰ ਕੀ ਹੁੰਦੀ ਹੈ ਤੇ ਮੈਂ ਇੰਪਲੀਮੈਂਟ ਕਰਕੇ ਛਡਾਊਂਗਾ।
ਤੁਹਾਨੂੰ ਆਪ ਨੂੰ ਨਹੀਂ ਪਤਾ ਵੀ ਕੀ ਕੁਛ ਕਰ ਰਹੇ ਆ ਤੁਸੀਂ ਬਾਹਰ, ਕਿੰਨਾ ਸਮਾਨ ਪਿਆ ਤੁਹਾਡਾ। ਜੇ ਅੱਜ ਤੋਂ ਬਾਅਦ ਬਾਹਰ ਪਿਆ ਇੱਕ ਵੀ ਨਹੀਂ ਛੱਡਣਾ। ਅੱਜ ਤਾਂ ਥੋੜਾ ਜਿਹਾ ਚੱਕਿਆ ਨਾ, ਪਰ ਸਾਰਾ ਚੱਕ ਕੇ ਲੈ ਕੇ ਜਾਵਾਂਗੇ। ਹੈਲੋ, ਸਤਿ ਸ਼੍ਰੀ ਅਕਾਲ ਜੀ ਕਟਾਈ ਸਾਹਿਬ, ਕੀ ਹਾਲ ਆ? ਵਧੀਆ, ਸਭ ਠੀਕ ਠਾਕ, ਕਿਰਪਾ ਜੀ।
ਤੀਸ਼ ਮਨੀ ਆ ਜਾਓ। ਹਾਂ, ਵੱਡੇ ਪੰਜ ਹੀ ਹੋਣੇ, ਬਾਕੀ ਫਿਰ ਇੱਥੇ ਬੀਏ ਪਾਇਆ ਜਾ। ਇੱਕ ਘੰਟੇ ਤੇ।
ਮੈਂ ਕਿਉਂ ਕਹੂੰਗਾ ਕਿੱਥੇ ਯਾਰ ਤੇਰੀ ਤੂੰ ਹੈ ਕਿੱਥੇ ਤੱਕ ਆ ਪਹਿਲਾਂ ਦੱਸ।
ਨਹੀਂ ਨਹੀਂ, ਉੱਥੇ ਨਹੀਂ, ਇੱਥੇ ਆਪਣੇ ਇੱਥੇ ਹੀ ਲੱਗਦਾ ਅੱਡਾ।
ਇੱਥੇ ਨਹੀਂ ਲੱਗਦਾ
ਨਹੀਂ ਨਹੀਂ ਜੀ, ਮੇਰੀ ਗੱਲ ਸੁਣੋ, ਇਹ ਕਹਿੰਦੇ ਨੇ ਇੱਥੇ ਲਾਉਂਦੇ ਆ।
ਉਹ ਯਾਰ, ਇਹ ਨਹੀਂ ਕਹਿੰਦੇ, ਤੂੰ ਦੱਸ ਲਾਉਂਦਾ ਨਹੀਂ ਲਾਉਂਦਾ।
ਨਹੀਂ ਨਹੀਂ, ਮੈਂ ਤਾਂ ਇੱਥੇ ਲਾ ਲੂੰਗਾ ਜੀ, ਮੈਨੂੰ ਤਾਂ ਕੋਈ ਚੱਕਰ ਨਹੀਂ।
ਫੇਰ ਉਹੀ ਗੱਲ, ਤੂੰ ਮੈਂ ਤੈਨੂੰ ਕਹਿੰਦਾ ਤੂੰ ਹੈ ਕਿੱਥੋਂ ਤੱਕ ਆ ਪਹਿਲਾਂ ਦੱਸ।
ਮੇਰਾ ਤਾਂ ਇੱਥੇ ਲੱਗਾ ਹੋਇਆ ਜੀ, ਮੇਰਾ ਇੱਥੋਂ ਤੱਕ ਆਪਣਾ ਅੱਡਾ ਜੀ।
ਨਾ ਇੱਥੋਂ ਤੱਕ ਕਿਉਂ ਆ ਤੂੰ?
ਨਹੀਂ ਨਹੀਂ, ਆਪਣਾ ਅੱਡਾ ਤਾਂ ਇੱਥੋਂ ਤੱਕ ਹੀ ਹੈ।
ਜੇ ਤੈਨੂੰ ਨਹੀਂ ਪਤਾ ਰਜਿਸਟਰੀ ਕਿੰਨੀ ਹੈ ਤੇਰੀ
ਨਹੀਂ ਨਹੀਂ, ਅੱਡਾ ਤੁਸੀਂ ਦੱਸੋ ਕਿੱਥੋਂ ਤੱਕ।
ਯਾਰ ਤੂੰ
ਆਪਣੇ ਇੰਨਾ ਹੀ ਹੈ, ਇੰਨੇ ਥੜੇ ਇਹਨਾਂ ਨੇ।
ਇਹ ਤਾਂ ਜੇ ਤੂੰ ਇੱਥੋਂ ਬਾਹਰ ਨਹੀਂ ਆਉਂਦਾ।
ਨਹੀਂ ਨਹੀਂ, ਸਾਨੂੰ ਕਹਿ ਕੇ ਗਏ ਇੰਨੇ ਥੜੀ ਤੋਂ ਵੱਧ ਨਹੀਂ ਲਾਉਣਾ ਜੀ।
ਹਾਂ, ਤੇ ਜੇ ਤੂੰ ਬਾਹਰ ਆ ਗਿਆ ਤਾਂ ਉਹ ਵੀ ਖਤਮ ਆ। ਇਹ ਢਾਹ ਕੇ ਜਾਵਾਂਗੇ, ਤੋੜ ਕੇ ਜਾਵਾਂਗੇ।
ਹਾਂ ਹਾਂ, ਇੱਥੋਂ ਤੱਕ ਲੈਗਾ, ਇੱਥੋਂ ਤੱਕ ਤੁਸੀਂ ਕਿਹਾ ਇੱਥੋਂ ਤੱਕ ਲਾ ਦਾਂਗੇ, ਗੱਲ ਆਪਣੇ ਇੱਥੇ ਹੀ ਲੱਗਦਾ।
ਇਹ ਹੈ ਹੀ ਨਹੀਂ ਭੈਣ ਚੋਦ, ਦੱਸ ਇੱਥੇ ਇੱਥੇ ਤੱਕ ਤੁਰੇ ਫਿਰਦੇ ਆ, ਕੋਈ ਗੱਲ ਆ?
ਕੋਈ ਨਹੀਂ ਵੀਰ ਜੀ, ਆਪਾਂ ਅੱਗੇ ਨਹੀਂ ਆਉਂਦੇ।
ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਾ, ਨੈਕਸਟ ਟਾਈਮ ਨਾ ਉਧਰੋਂ ਨਹੀਂ ਸ਼ੁਰੂ ਕਰਨਾ, ਸਿੱਧੀਆਂ ਆਪਾਂ ਤੁਹਾਡੇ ਕੋਲ ਆਉਣਾ।
ਕੋਈ ਗੱਲ ਨਹੀਂ ਜੀ, ਆਪਾਂ
ਤੁਹਾਡਾ ਤੇ ਇੱਥੋਂ ਡਰਮ ਵਾਲੇ ਨੂੰ ਮੈਂ ਕਹਿ ਕੇ ਆਇਆ। ਇਹ ਨਹੀਂ ਹੈਗਾ ਵੀ ਤੁਹਾਡੀ ਮਨ ਮਰਜ਼ੀ ਹੈ ਵੀ ਜਿੱਥੇ ਮਰਜ਼ੀ ਕਰ ਲਿਆ, ਲਾ ਲਿਆ, ਆ ਕੇ ਤਾਂ ਮੁੜ ਕੇ ਚੱਕ ਕੇ ਅੰਦਰ ਕਰ ਲਿਆ। ਅੰਦਰੋਂ ਸਮਾਨ ਚੱਕ ਕੇ ਲੈ ਕੇ ਜਾਊਂ ਫਿਰ ਮੈਂ।
ਅਸੀਂ ਤੇ ਘੇਰੀ ਨਹੀਂ ਤੂੰ
ਤੁਹਾਡੇ ਦਿਮਾਗ 'ਚ ਵਹਿਮ ਹੋਵੇ ਵੀ ਮੈਂ ਚੱਕ ਕੇ 2 ਮਿੰਟ ਪਾਸੇ ਕਰ ਲਿਆ।
ਉੱਥੇ ਆਦਾ ਅੰਦਰ ਲਾ ਲਿਆ ਕਰੋ ਤੁਸੀਂ
ਨਹੀਂ ਨਹੀਂ, ਆਪਾਂ ਇੱਥੇ ਥੜੀ ਤੇ ਇਹਨਾਂ ਨੇ ਕਹਿ ਕੇ ਥੜੀ ਤੱਕ ਹੀ ਲਾਵਾਂ, ਆਪਾਂ ਅੱਗੇ ਥੜੇ ਤੋਂ ਨਹੀਂ ਆਹ ਥੜੇ ਤੋਂ ਅੱਗੇ ਨਹੀਂ।
ਇਹਦਾ ਲੰਘਦਾ ਟੱਪਦਾ ਫੋਟੋ ਖਿੱਚ ਕੇ ਲੈ ਕੇ ਜਾਣੀ ਆ। ਜਿੱਦਣ ਬਾਹਰ ਹੋਇਆ ਦੱਸਦੀ, ਕੱਲਾ ਕੱਲਾ ਹੀ ਇਹੀ ਦੁਕਾਨ ਦਾ ਤੇ ਉਹਦਾ ਡਰਮ ਵਾਲੇ ਦਾ ਚੱਕਣ ਆਉਣਾ, ਹੋਰ ਕਿਸੇ ਦਾ ਚੱਕਣ ਨਹੀਂ ਆਉਣਾ। ਸਮਾਨ ਚੱਕਿਆ ਲੋਕਾਂ ਨੇ ਕਹਿਣਾ ਤੇ ਗਰੀਬ ਬੰਦੇ ਦਾ ਧੱਕਾ ਕਰਤਾ। ਕਰ ਇਹਨੂੰ ਪਿੱਛੇ ਛੱਡ, ਇਹਨੂੰ ਕਹਿੰਦਾ ਪਿੱਛੇ ਕਰ, ਫੇਰ ਕਰੀ ਬਾਕੀ ਕੰਮ। ਪਰਮਿਸ਼ਨ ਲਈ ਹੋਈ ਆ, ਜੇ ਹੈਗੀ ਤਾਂ ਦਿਖਾ ਦਿਓ। ਫੇਰ ਨਹੀਂ, ਜੇ ਕੋਈ ਪਰਮਿਸ਼ਨ ਹੈਗੀ ਦਿਖਾਓ। ਚੱਕੋ ਯਾਰ ਇਹਦਾ ਸਮਾਨ ਕਿੱਥੇ ਆ ਨਾਲ? ਚੱਕੋ ਇਹਦਾ ਸਮਾਨ ਬਾਹਰ।
ਆਇਆ ਯਾਰ, ਚੱਕ ਦੇਣਾ।
ਨਹੀਂ, ਚੱਕ ਲੈਣੇ, ਕੋਈ ਗੱਲ ਨਹੀਂ। ਚੱਕੋ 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 ਮੁੰਡੇ, ਚੱਕੋ ਚੱਕੋ, ਕੋਈ ਗੱਲ ਨਹੀਂ। ਜਦੋਂ ਉੱਪਰ ਲਾਇਆ ਤਾਂ ਮੋੜ ਦਾਂਗੇ।
ਆ ਚੱਕ ਥੱਲੇ ਲਾ ਦੇ।
ਪਲੇਟਾਂ ਜਾਂ ਕਰੇਟ ਚੱਕੋ, ਫਰੂਟ ਨਾ ਖਰਾਬ ਕਰੋ।
ਉਹ ਰੱਖ ਦੇ ਅੰਦਰ, ਕੋਈ ਅੰਦਰ ਰੱਖ ਲਾ।
ਕੀ ਮੈਂ ਐ ਕਰ ਲੈਣਾ, ਮੈਂ ਆਨ ਕਰ ਲੈਣਾ, ਫਿਰ ਉਵੇਂ ਹੀ ਆ।
ਕਰਾ ਦੇ ਜਾ ਕੋਈ
ਉਹਦਾ ਕੀ ਫਾਇਦਾ ਫੜ ਕੇ ਤੇ ਉੱਥੇ ਤੱਕ
ਕਰਾ ਦੇ। ਆਓ ਸਕੂਟਰ ਮੋਟਰਸਾਈਕਲ ਦਾ ਕੋਈ ਨਹੀਂ, ਕੋਈ ਗੱਲ ਨਹੀਂ, ਆਪਾਂ ਕਰਦੇ ਨਹੀਂ ਕਰਾ ਦਿੰਦੇ।
ਮੈਨੂੰ ਨਾ ਤੂੰ ਆਹ ਦੱਸ ਵੀ ਆਹ ਆ ਇੱਥੇ ਜੇ ਬਾਹਰ ਹੋਇਆ ਤਾਂ ਤੇਰਾ ਕੁਝ ਵੀ ਹੈ ਨਹੀਂ।
ਨਹੀਂ ਕਰਾ ਦੇ, ਕੋਈ ਗੱਲ ਨਹੀਂ, ਕਰਾ ਦੇ।
ਕਿੰਨੇ ਟਾਈਮ ਦੱਸ, ਉਹ ਕੈਮਰਾ ਚੱਲੀ ਜਾਂਦਾ, ਨੋਟ ਕਰੀ ਜਾਂਦੇ ਆ।
ਕੱਲ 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 ਕਰਾ ਦੇਣੇ, ਕੋਈ ਕੱਲ ਨੂੰ ਕਰਾ ਦੇਣੇ।
ਹੈ ਕੱਲ ਨੂੰ ਹੋ ਜੂ, ਪਰਸੋਂ ਹੁਣ ਕਹਿਣ ਨਹੀਂ ਆਉਣਾ ਫਿਰ ਮੈਂ ਸਾਰਾ ਲਾਉਂਗਾ ਆ।
ਹਾਂਜੀ, ਹੋ ਜੂਗਾ। ਪਰਸੋਂ ਤੁਸੀਂ ਕਹਿਣ ਨਾ ਆਏ, ਆਪਾਂ ਕਰਾ ਦੇਣੇ।
ਮੈਂ ਪਰਸੋਂ ਲਾਉਂਗਾ ਸਾਰਾ।
ਕੋਈ ਗੱਲ ਨਹੀਂ, ਲਾ ਕਰਾ ਦੇ।
ਆ ਲਾਓ ਜੀ ਬਾਬੂ ਜੀ, ਤੁਸੀਂ ਵੀ ਲਾਓ ਬਾਹਰੋਂ। ਆ ਜਿਹੜਾ ਪਾਈਪਾਂ ਲੱਗੀਆਂ ਇਹਨੂੰ ਲਾਓ ਬਾਹਰੋਂ।
ਕੋਈ ਤਾਂ ਲਾ ਦੇ, ਲਵਾ ਦੇ।
ਜੇ ਪਾਈਪਾਂ ਬਾਹਰ ਉਵੇਂ ਲੱਗੀਆਂ ਹੋਈਆਂ। ਬਾਬੂ ਜੀ ਇੱਕ ਮਿੰਟ, ਇਹਦਾ ਕੀ ਫਾਇਦਾ ਆ? ਕੀ ਆ ਇਹ? ਇਹ ਆਪਣੀ ਦੁਕਾਨ ਤੇ ਲੱਗੀਆਂ ਹੋਈਆਂ।
ਨਹੀਂ ਨਹੀਂ, ਇਹ ਕੋਈ ਨਹੀਂ ਕਰਵਾ ਦਿੰਦੇ ਜੀ।
ਨਹੀਂ, ਕੀ ਰਸਤਾ ਕੀ ਹੈ? ਤੁਹਾਡੇ ਘਰ ਦੇ ਮੂਹਰੇ ਲਵਾਉਂਦੇ ਪਾਈਪਾਂ ਜਾ ਕੇ ਤੇ ਫਿਰ ਤੁਸੀਂ ਕਹੋ ਵੀ ਹਾਂ ਠੀਕ ਆ ਵੀ ਮੇਰੇ ਘਰ ਦੇ ਮੂਹਰੇ ਲਵਾ ਦਿਓ ਪਾਈਪ।
ਨਹੀਂ, ਕੋਈ ਨਹੀਂ, ਕਰਵਾ ਦਿੰਦੇ ਆਪਾਂ ਪਿੱਛੇ
ਆਪਣੇ ਘਰ ਦੇ ਮੂਹਰੇ ਕੋਈ ਇੱਟ ਰੱਖ ਜੇ, ਸਕੂਟਰ 2 ਮਿੰਟ ਖੜਾ ਕਰ ਜੇ, ਉਹ ਨਹੀਂ ਸੜਕ ਆਪਾਂ ਨੂੰ ਸੜਕ ਆਉਂਦਾ ਵੀ ਕਿਉਂ ਖੜਾ ਕਰ ਗਿਆ।
ਕੋਈ ਨਹੀਂ ਕਰਵਾ
ਇੱਥੇ ਤੁਸੀਂ ਪੱਕਾ ਲਾਇਆ, ਨਾਲ ਤੁਸੀਂ ਉਦੋਂ ਮੈਨੂੰ ਕਿਹਾ ਮੈਂ ਲਵਾਉਂਗਾ।
ਬਿਲਕੁਲ ਲਵਾਵਾਂਗੇ
ਕੱਲ ਤੱਕ ਮੈਂ ਦੇਖਣੀ ਆ, ਉਸ ਤੋਂ ਬਾਅਦ ਪਰਸੋਂ ਨਹੀਂ ਮੈਂ ਸਾਰਾ ਸ਼ੈੱਡ ਲਵਾਉਂਗਾ ਤੁਹਾਡਾ।
ਲਵਾ ਦੇ।
ਚਲੋ ਚਲੋ ਵੀ ਜਾ ਕੇ।
ਰਵੀ, ਇੱਧਰ ਹੀ ਪਏ ਆ, ਇੱਧਰ ਹੀ ਪਏ ਆ।
ਹੈਲੋ, ਉਹ ਤੇ ਕਰੇਟ ਖੋਈ ਜਾਂਦੇ।
ਕੌਣ ਖੋਂਦਾ? ਕਾਹਦੇ ਵਾਸਤੇ? ਐ ਕਰੋ, ਉੱਤੋਂ ਉੱਤੋਂ ਵੀ ਚੱਕ ਲਓ ਸਮਾਨ। ਜੇ ਖੋਂਦਾ ਨਾ, ਉਹ ਵੀ ਚੱਕੋ ਸਮਾਨ ਜਿਹੜਾ ਉੱਤੇ ਪਿਆ ਬਾਹਰ, ਜਿਹੜਾ ਦੀ ਦੁਕਾਨ ਤੇ ਇਹ ਤੂੰ ਹੱਥ ਲਾਇਆ ਨਾ, ਉਹ ਵੀ ਚੱਕੂਗਾ ਜਿਹੜਾ ਉੱਤੇ ਪਿਆ।
ਸਮਾਨ ਭਾਈ ਹੱਥ ਦੀ ਤਾਂ ਕੋਈ ਭਾਈ ਗੱਲ ਹੀ ਨਹੀਂ ਹੈਗੀ ਇਹਦੇ ਵਿੱਚ।
ਫਿਰ ਤੂੰ ਕਿਵੇਂ ਖੋਹਣ ਗਿਆ ਉਹਦੇ ਕੋਲੋਂ?
ਮੈਂ ਖੋਹਣ ਤਾਂ ਗਿਆ ਹੀ ਨਹੀਂ, ਫੜਨ ਗਿਆ ਜੀ, ਮੈਂ ਖੋਹਣ ਤਾਂ ਗਿਆ ਹੀ ਨਹੀਂ ਗਿਆ
ਜਾਲ ਜੀ ਤੂੰ ਕਾਹਦੇ ਵਾਸਤੇ ਚੱਕ ਰਿਹਾ ਨਾ? ਚੱਲ ਉੱਥੇ ਨਹੀਂ, ਉਹ ਬਾਹਰ ਜਿਹੜਾ ਸਮਾਨ ਪਿਆ ਸਾਰਾ ਚੱਕ ਲੈਣਾ। ਗੁੰਡਾਗਰਦੀ ਨਹੀਂ ਕਰਨੀ।
ਭਾਈ, ਗੁੰਡਾ ਕਰਦੇ ਦੀ ਕੋਈ ਗੱਲ ਹੀ ਨਹੀਂ ਹੈਗੀ ਇਹਦੇ 'ਚ।
ਹੋਰ ਕੀ ਹੁੰਦਾ ਇਹ? ਜਾ ਕੇ ਉਹਦਾ ਸਮਾਨ ਖੋਹਣਗੇ, ਬਾਹਰ ਸਮਾਨ ਰੱਖਿਆ।
ਖੋਹਣ ਤਾਂ ਮੈਂ ਗਿਆ ਹੀ ਨਹੀਂ, ਫੜਨ ਗਿਆ ਜੀ, ਖੋਹਣ ਤਾਂ ਮੈਂ ਗਿਆ ਹੀ ਨਹੀਂ ਗਿਆ ਜੀ।
ਉਹ ਕੀ ਹੁੰਦਾ? ਉਹ ਕੀ ਆ? ਇੱਕੋ ਕੀ ਫਰਕ ਆ ਇਹ?
ਨਹੀਂ ਫੜਨ ਕਮਾਲ
ਉਹ ਕੀ ਗਿਆ? ਉਹਨੇ ਤੇਰਾ ਸਮਾਨ ਚੱਕਿਆ ਸਰਕਾਰੀ ਬੰਦੇ ਨੇ, ਤੇ ਤੂੰ ਉਹ ਤੋਂ ਖੋਹਣ ਗਿਆ ਤੇ ਤੂੰ ਕਹਿੰਦਾ ਮੈਂ ਖੋਹਣ ਨਹੀਂ ਗਿਆ।
ਮੈਂ ਤਾਂ ਖੋਹਣ ਹੀ ਨਹੀਂ ਗਿਆ ਸਮਾਨ ਜੀ,
ਹੀਰੋ ਸਾਹਿਬ, ਆਪਾਂ ਬਹਿਸ ਕਿਉਂ ਕਰਦੇ ਆ?
ਚੁੱਪ ਕਰ ਜਾ।
ਮੈਂ ਤਾਂ ਕਰੇਟ।
ਆਪਾਂ ਇਹਨਾਂ ਨਾਲ ਬਹਿਸ ਨਾ ਕਰੋ। ਇਹਨਾਂ ਦੇ ਜਿਹੜੇ ਬਾਹਰ ਪੈਣਾ ਸਾਰਾ ਸਮਾਨ ਚੁਕਾ ਕੇ ਰਖਾਓ ਮੈਨੂੰ।
ਚੱਕੋ ਚੱਕੋ ਇਹਦਾ ਸਮਾਨ, ਇਹਨੂੰ ਪਤਾ ਲੱਗੇ ਕਿਵੇਂ ਜਾਈਦਾ।
ਚੱਕੋ ਸਮਾਨ ਇਹਨਾਂ ਦਾ, ਵਿੱਚ ਰੱਖੋ, ਇਹਨਾਂ ਨੂੰ ਪਤਾ ਲੱਗੇ ਉਦੋਂ ਲੈਣਗੇ ਦੁਕਾਨਾਂ ਪਤਾ
ਦੇਖੋ ਇਹਦਾ ਕੋਈ ਨਹੀਂ ਪਤਾ ਲੱਗੂਗਾ। ਚੱਕ ਚੱਕ, ਕੋਈ ਗੱਲ ਨਹੀਂ।
ਉਹ ਨਹੀਂ ਭਾਈ,
ਬਾਹਰ ਹੀ ਆ ਇਹ।
ਲੱਗੇ।
ਪਿਆ ਹੀ ਨਹੀਂ ਹੈਗਾ ਜੀ ਬਾਹਰ ਸਮਾਨ ਭਾਜੀ ਪਿਆ ਹੀ ਨਹੀਂ
ਜਾਂ ਦਿਖਾ ਤੇਰੀ ਰਜਿਸਟਰੀ ਕਿੰਨੀ ਆ, ਜਾਂ ਦਿਖਾ ਰਜਿਸਟਰੀ ਕਿੰਨੀ ਆ, ਰਜਿਸਟਰੀ ਦਿਖਾ ਕਿੰਨੀ ਆ।
ਭਾਈ। ਜਿੱਥੋਂ
ਆ ਚੱਕੋ ਚੱਕੋ,
ਡਰਾਮਾ ਬਣਾਇਆ,
ਤੱਕ ਤੁਸੀਂ ਕਿਹਾ, ਕਮਾਲ ਹੋ ਗਈ।
ਰਜਿਸਟਰੀ ਦਿਖਾ। ਜਦੋਂ ਤੂੰ ਉਹਨੂੰ ਭੰਗੇ ਭੰਗ ਭੰਗੇ ਭੰਗ ਕਰੇਗਾ ਤਾਂ ਪਿਛਲਾ ਵੀ ਖਤਮ ਆ।
ਘੰਟਾ ਨਹੀਂ ਪੈਣ ਦਿੰਦਾ ਇਹ ਨਾਲੇ ਤੋਂ ਗਾਂਹ ਉਹਦੇ
ਚੱਕੋ, ਤੂੰ
ਉਹ ਨਹੀਂ ਭਾਈ, ਜਿੱਥੋਂ
ਆ ਕੇ।
ਰਜਿਸਟਰੀ ਦਿਖਾ ਕਿੰਨੀ ਹੈ ਤੇਰੀ।
ਤੱਕ ਤੁਸੀਂ ਕਿਹਾ ਉੱਥੋਂ ਤੱਕ ਹੀ ਲਾਇਆ
ਉਹ ਭਾਈ ਕੁਆਟੇ ਚੱਲ, ਉਹ ਚੱਲ ਇੱਕ
ਜਾਂ ਰਜਿਸਟਰੀ ਕੱਢ ਕਰੀ ਆ ਤੇਰੀ।
ਭਾਜੀ, ਕਮਾਲ
ਉਲਟਾ
ਪੈਰ ਰੱਖਣਾ
ਹੋ
ਉਹ ਤੋਂ ਬਹਿ, ਉਲਟਾ
ਰਜਿਸਟਰੀ।
ਗਈ ਹੈ ਲੈ।
ਉਹਨਾਂ ਨਾਲ ਬਹਿਸ ਕਰਨ ਜਾਂਦਾ ਇਹ, ਮੇਰੇ ਨਾਲ ਬਹਿਸ
ਉਹ ਬਹਿਸ ਨਹੀਂ ਕੀਤੀ।
ਉਹ ਚੱਲ ਜਾ ਯਾਰ ਤੂੰ
ਕਰਦਾ ਮੇਰੇ ਨਾਲ।
ਤੁਸੀਂ ਇੱਕ ਘੰਟਾ ਨਹੀਂ ਪੈਣ ਦਿੰਦੇ। ਮੈਂ ਤੁਹਾਨੂੰ ਆਪ ਨਿੱਜੀ ਤੌਰ ਤੇ ਆ ਕੇ ਬਤੌਰ ਐਸਐਚਓ ਕਹਿ ਕੇ ਜਾਂਦਾ, ਫਿਰ ਤੁਸੀਂ ਮਤਲਬ ਟੇਢੀ ਅੱਖ ਵਿਖਾ ਕੇ ਫਿਰ ਤੁਸੀਂ ਮੂਹਰੇ ਆਉਂਦੇ ਆ ਸਾਨੂੰ।
ਵਾਟੇ ਆਈ ਆਈ।
ਮੇਰੀ ਗੱਲ ਸੁਣੋ, ਹੈਲੋ, ਮੈਂ ਇੱਕ ਅੱਧੀ ਵਾਰੀ ਆ, ਮੈਂ ਦੇਖੀ ਜਾਂਦਾ, ਮੈਂ ਸਾਰੇ ਦੁਕਾਨਦਾਰਾਂ ਤੇ 283 ਦੇ ਪਰਚੇ ਦਊਂਗਾ। ਤੁਹਾਨੂੰ ਦੱਸੂਗਾ ਮੈਂ ਵੀ ਇਹ ਕਿਵੇਂ ਕੰਮ ਲਾਈਨ ਚ ਆਈ।
ਉਹ ਦੇਖਿਓ ਮੜੀ ਨਿਗਾਹ ਮਾਰੀ, ਤੇਰੀ ਨਿਗਾਹ ਉਹ ਆ ਜਿਹੜਾ ਇੱਥੇ ਬੈਠਾ ਤੂੰ ਇੱਥੇ ਤੱਕ ਨਹੀਂ ਸਰਦਾ, ਫਿਰ ਥੱਲੇ ਆਉ।
ਆ 50 ਫੁੱਟ ਤੱਕ ਮਗਰ ਦੁਕਾਨ ਪਈ ਆ, ਤੁਸੀਂ ਰੱਖਦੇ ਛੱਡਦੇ ਸਮਾਨ। 50-50 ਫੁੱਟ ਦੁਕਾਨਾਂ ਦੇ ਸਮਾਨ ਛੱਡਦੇ ਆ। ਇੱਥੇ ਲੋਕ ਖੜਨ, ਤੁਹਾਡੀ ਗਾਹਕੀ ਵਧੇ, ਤੁਹਾਡੇ ਕੋਲੇ ਆਉਣ ਲੋਕ ਸਮਾਨ ਖਰੀਦਣ, ਆ ਲੋਕਾਂ ਦੇ ਖੜਨ ਵਾਸਤੇ ਤਾਂ
ਕੁਆਟਾ ਇਹਦਾ ਇੱਥੇ ਰਹਿਣ ਨੂੰ ਤਿਆਰ ਕਰੋ। ਰੇਹੜੀ ਇੱਥੇ ਅੱਗੇ ਅੱਗੇ ਆਣ ਕੇ ਰੇਹੜੀਆਂ ਲਾ ਕੇ
ਇਹ ਨਹੀਂ ਕੋਈ ਨਹੀਂ, ਰੇੜੀਆਂ
ਕੌਣ ਲੜੀ ਲਾਉਂਦਾ?
ਤੁਹਾਡਾ ਰੇਹੜੀਆਂ ਵੀ ਸਾਰੇ
ਵੀ ਚੱਕਾਂਗੇ।
ਸਰ ਜੀ ਮੇਰੀ ਗੱਲ ਸੁਣੋ
ਲਾ ਫੋਨ
ਰੇਹੜੀਆਂ ਲਾਉਂਦੇ ਆ ਹੁਣੇ,
ਇੱਕ ਮਿੰਟ ਜੀ।
ਇਹਨਾਂ ਨੂੰ ਲਾ, ਸਾਨੂੰ ਲਾ।
ਸਾਰੇ ਸਾਰੀਆਂ ਭੱਜੀਆਂ ਹੁਣੇ।
6 ਵਜੇ ਤੋਂ ਬਾਅਦ ਫਿਰ ਰੇਹੜੀ ਇੱਥੇ ਆ ਜਾਣੀਆਂ ਜੀ।
ਹੁਣੇ ਤੁਸੀਂ ਅੱਧੇ ਘੰਟੇ ਬਾਅਦ
6 ਵਜੇ ਤੋਂ ਬਾਅਦ ਫਿਰ ਰੇਹੜੀ ਆਉਣੀ ਆ।
ਤੁਸੀਂ
ਇੱਕ ਅੱਧੇ ਘੰਟੇ ਤੁਸੀਂ
ਵੇਖ ਲੈ ਰੇਹੜੀਆਂ ਕਿੰਨੀਆਂ ਆਈਆਂ।
ਕੋਈ ਬੰਦਾ ਖੂਹ ਛਾਲ ਮਾਰੂ, ਤੁਸੀਂ ਮਾਰਨੀ ਨਾਲ,
ਹੈਗੇ ਨਾ 5 ਵਜੇ ਤੱਕ, 6 ਵਜੇ ਤੱਕ ਆ ਜਾਣੀਆਂ।
ਯਾਰ ਜੇ ਤੁਸੀਂ
ਤੁਸੀਂ ਮਾਰਨੀ ਹੈ ਨਾ,
ਕੁਆਟੇ ਪੈ
ਆਇਆ, ਤੁਸੀਂ ਸਾਨੂੰ ਕੋਈ ਦੱਸਿਆ
ਸਰ ਜੀ ਕਿੰਨੀ ਵਾਰੀ ਆਏ ਆ,
ਤੁਸੀਂ ਮਾਰੋ।
ਇੱਥੇ ਆਏ ਕਦੋਂ ਦੱਸ?
ਸਾਡਾ
ਕਿਹਨੂੰ ਦੱਸਿਆ?
ਸਾਡੀ ਮੀਟਿੰਗ
ਪੈਰ
ਇਹ ਨਹੀਂ,
ਪੁੱਛੋ ਸਰ ਤੋਂ, ਹੁਣ ਖੜੇ ਆ।
ਕਿਹਨੂੰ ਦੱਸਿਆ?
ਕਮਾਲ ਹੋ ਗਈ, ਅਸੀਂ ਗਏ ਉਦਣ,
ਇਹ ਕੋਈ ਤਰੀਕਾ ਨਹੀਂ,
ਕਿਹਨੂੰ ਦੱਸਿਆ?
ਅਸੀਂ ਦੱਸ ਗਏ ਸਰ ਦੇ ਕੋਲ ਆ,
ਇਹ ਕੋਈ ਤਰੀਕਾ ਨਹੀਂ। ਤੁਸੀਂ ਆਪ ਸਾਫ
ਦੱਸ ਕੋਈ
ਅਸੀਂ ਕਮੇਟੀ ਘਰ ਗਏ, ਦੱਸੋ
ਸੁਥਰੇ ਹੋਵੋ।
ਹੋਈ ਆ?
ਤੁਸੀਂ, ਸਭ ਕੁਝ ਪਤਾ ਜੀ।
ਸਾਰਾ ਪਤਾ ਇਹਨੂੰ ਇਹਨੂੰ ਪਤਾ ਵੀ ਇਹਨੂੰ ਦੱਸਦੇ ਨਹੀਂ ਪਤਾ ਮੈਨੂੰ।
ਕਮਾਲ ਹੋ ਗਈ, ਅਸੀਂ ਕਮੇਟੀ ਘਰ ਗਏ ਤਾਂ ਹੈਗੇ ਸਾਰੇ ਇਕੱਠੇ ਹੋ ਗਏ
5 ਵਜੇ
ਯਾਰ ਮੇਰੀ ਗੱਲ ਸੁਣੋ, ਆਪਾਂ ਆਪ ਆਪ ਸਾਫ ਸੁਥਰੇ
ਸਰ ਜੀ।
ਤੁਸੀਂ ਕੁਛ ਨਹੀਂ ਕਰ
ਹਾਂਜੀ ਹਾਂਜੀ
ਹੋ, ਲੋਕਾਂ ਦੀ ਜ਼ਿੰਮੇਵਾਰੀ ਨਾ ਲਓ।
ਆ ਨਾ ਕਰੋ।
ਤੁਸੀਂ ਆਪਦੀ ਦੁਕਾਨ ਸਹੀ ਲਾਓ, ਉਦੋਂ ਗਾਂਹ ਫਿਰ
ਜਿਹੜਾ ਆਉਂਦਾ ਉਹਦੀ ਫੋਟੋ ਖਿੱਚੋ, ਸਾਨੂੰ ਦਿਖਾਓ ਵੀ ਆ ਲਾਉਂਦਾ। ਅਸੀਂ ਪਿੱਛੇ ਜਿੱਥੇ ਮਰਜ਼ੀ ਚੱਕ ਲਿਆਵਾਂਗੇ, ਜਿੱਥੇ ਹੋਇਆ ਚੱਕ ਲਿਆਵਾਂਗੇ।
ਸਰ ਜੀ ਫੋਟੋਆਂ ਗਈਆਂ, ਕੋਈ ਨਹੀਂ, ਤੁਹਾਨੂੰ ਨਹੀਂ ਘੰਟੇ ਤੱਕ ਫੋਟੋਆਂ ਦੇ ਦਿੰਦਾ ਜੀ ਮੈਂ।
ਫੋਟੋਆਂ ਦਿਓ ਸਾਨੂੰ।
ਹੋਰ ਘੰਟੇ ਤੱਕ ਦੇ ਦਿੰਦਾ ਤੁਹਾਨੂੰ ਫੋਟੋਆਂ।
ਰੱਖੋ ਯਾਰ।
ਇੱਕ ਮਿੰਟ ਯਾਰ, ਇੱਕ ਪਹਿਲਾਂ ਗੱਲ ਸਰਦਾਰ ਜੀ, ਪਹਿਲਾਂ ਮੇਰੀ ਧਿਆਨ ਨਾਲ ਗੱਲ ਸੁਣੋ।
ਹਾਂ ਬਾਊ ਜੀ ਦੱਸੋ।
ਬਿਨਾਂ ਲਾ ਮੁੰਡਿਆਂ ਨੂੰ।
ਚੁੱਪਾ ਲਓ ਯਾਰ, ਚੱਕੋ ਤੁਸੀਂ।
ਚੱਕੋ ਸਮਾਨ,
ਚੱਕੋ
ਚੁੱਕੋ ਚੁੱਕੋ ਯਾਰ, ਚੱਕੋ।
ਉਹ ਯਾਰ, ਇੱਕ ਮਿੰਟ, ਚੱਕੀ ਜਾਂਦੇ ਨਾ ਰੇੜੀਆਂ ਸਾਰੀਆਂ ਹੁਣ ਭੱਜੀਆਂ ਕਿ ਨਹੀਂ?
ਚੱਕੋ ਸਮਾਨ ਓਏ,
ਅਸੀਂ ਚੱਕੀ ਜਾਂਦੇ ਸਮਾਨ ਆਲਰੇਡੀ।
ਚੱਕੋ
ਤੇ ਪਹਿਲਾਂ ਰੱਖੇ ਗਏ ਤੁਸੀਂ।
ਯਾਰ ਸਰਦਾਰ ਜੀ, ਸਵੇਰ ਦੀਆਂ ਰੇੜੀਆਂ ਖੜੀਆਂ ਕਿ ਨਹੀਂ?
ਸਮਾਨ ਚੱਕੋ ਯਾਰ।
ਚੱਕੋ ਚੱਕੋ, ਆ ਵੀ ਚੱਕ, ਛੱਡ ਦੇ ਇਹਨੂੰ, ਆ ਫੜ ਓਏ।
ਜੇ ਤੇ ਬਹਿਸ ਕਰਦਾ ਅੰਦਰ ਵੀ ਚੱਕੋ ਉਹਦੀ ਦੁਕਾਨ ਤੇ ਸ਼ਟਰ ਉੱਥੇ ਆ ਨਾ। ਇੱਕ ਮਿੰਟ ਬਾਊ ਜੀ, ਚੱਕੋ ਚੱਕੋ ਵੀ ਚੱਕੋ ਕਰਦੇ ਕਰ ਲੈਂਦੇ। ਜੇ ਤੂੰ ਬਹਿਸ ਕਰਨੀ ਆ, ਤੇਰੀ ਦੁਕਾਨ ਉਹ ਸ਼ਟਰ ਤੱਕ ਆ, ਬਾਹਰੋਂ ਸਾਰਾ ਚੱਕੂ।
ਅਸੀਂ ਬੈਠ ਗਏ ਜੀ, ਚੱਕੀ ਜਾਂਦੇ, ਅਸੀਂ ਚੱਕੀ ਜਾਂਦੇ ਜਦੋਂ ਆਹ ਚੱਕ ਲਓ ਹੁਣ, ਆਹ ਚੱਕਣਾ।
ਚੁੱਪ ਕਰ ਜਾ, ਚੁੱਪ ਕਰ ਜਾ ਫਿਰ। ਚੁੱਪ ਨਹੀਂ, ਅਸੀਂ ਚੱਕਣ ਆਏ ਹੁਣ, ਚੱਕ ਓਏ। ਜੇ ਤੂੰ ਹੁਣ ਤੂੰ, ਮੈਂ ਤੈਨੂੰ ਕਹਿੰਦਾ ਜੇ ਬਹਿਸ ਕਰੇਂਗਾ ਤੇਰੀ ਦੁਕਾਨ ਸ਼ਟਰ ਤੱਕ ਤੋਂ ਬਾਅਦ ਸਾਰਾ ਚੱਕੂਗਾ। ਚੁੱਪ ਕਰ ਜਾ, ਚੱਕ ਓਏ।
ਚੱਕੋ ਯਾਰ।
ਤੈਨੂੰ ਮੈਂ ਕਹਿੰਦਾ ਨਾ ਚੱਕੋ।
ਚੱਕ ਲਓ, ਛੱਡ
ਬੀਬੇ ਕੋਣੀ ਚੱਕ ਲੈਂਦੇ ਯਾਰ।
ਤੈਨੂੰ ਸੁਣਦਾ ਨਹੀਂਗਾ?
ਚੱਕ ਲਓ, ਮੈਂ ਕਿਹਾ ਚੱਕ ਲਓ।
ਮੈਂ ਕਹਿੰਦਾ ਤੈਨੂੰ ਮੈਂ ਉੱਥੋਂ ਤੱਕ ਚੱਕੂਗਾ ਫਿਰ ਜੇ ਤੂੰ ਹੁਣ ਮੇਰੇ ਨਾਲ ਦੁਬਾਰਾ ਬੋਲਿਆ।
ਮੈਂ ਆਖਿਆ ਜੀ ਸਰ, ਨੁਕਸਾਨ ਹੋਇਆ ਨਾ ਕੋਈ ਫਾਇਦਾ ਨਹੀਂ ਸਰ ਜੀ।
ਚਲ ਕੋਈ ਨਹੀਂ, ਨੁਕਸਾਨ ਹੋ ਜਾਊਗਾ ਤੇ ਫਿਰ ਲੋਕਾਂ ਦਾ, ਲੋਕੀ ਮਰ ਜਾਣ, ਲੋਕੀ ਮਰ ਜਾਣ।
ਸਰ ਜੀ, ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਰੇੜੀਆਂ ਭੱਜ ਗਏ ਜੀ, ਰੇੜੀਆਂ ਭੱਜ ਗਏ ਆ, ਭੱਜ ਗਏ।
ਭੱਜ ਗਏ ਤਾਂ ਹੁਣ ਕੀ ਕਰੀਏ ਅਸੀਂ?
ਦੱਸੋ ਹੁਣ ਸਾਨੂੰ ਨਾ ਫਿਰ ਮੇਰੀ ਗੱਲ ਸੁਣੋ, 6 ਵਜੇ ਤੋਂ ਬਾਅਦ ਮੈਂ ਕੱਲ ਉਹ ਨਹੀਂ ਸਰਦਾਰ ਜੀ, ਬਹਿਸ ਕਾਹਦੀ ਜਾਂਦੇ, ਬਹਿਸ ਕਾਹਦੀ ਹੋ ਗਈ ਜਾਂਦੀ,
ਜਾ ਕਿੱਥੇ ਕਰਦਾ ਤੂੰ? ਉਹ ਤੇਰੀ ਦੁਕਾਨ ਕਿੱਥੇ ਆ? ਉਹ ਚੁੱਪ ਕਰ ਜਾ ਯਾਰ, ਬਹਿਸ ਕਰੀ ਜਾਣਾ ਤੂੰ। ਦੁਕਾਨ ਕਿੱਥੇ ਆ? ਉਹ ਕਿੱਥੇ ਆ ਤੂੰ ਮੈਨੂੰ ਦੱਸ। ਦੁਕਾਨ ਦੇਖੀ ਤੇਰੀ ਕਿੱਥੇ ਆ?
ਕਮਾਲ ਹੋ ਗਈ ਯਾਰ।
ਉਹ ਦੁਕਾਨ ਕਿੱਥੇ ਤੇਰੀ?
ਉਹ ਨਹੀਂ ਸਰਦਾਰ ਜੀ, 6 ਵਜੇ ਤੋਂ ਬਾਅਦ ਕਹਿੰਦਾ ਮੈਂ ਤਾਂ
ਸਰਦਾਰ, ਸਾਡੀ ਦੁਕਾਨ ਹੈ, ਜਿਹੜਾ ਸਾਡੀ ਦੁਕਾਨ, ਸਾਨੂੰ ਅੰਦਰ ਤਾਂ ਬਾਹਰ ਦਿਓ, ਅਸੀਂ ਆਪ ਕਹਿੰਦੇ ਅੰਦਰ ਜਾਂਦੇ ਆ।
ਜਾਓ ਫਿਰ,
ਤੇ ਰਹੋ ਅੰਦਰ, ਤੁਹਾਨੂੰ ਬਾਹਰ ਕੌਣ ਕੱਢਦਾ
ਰੇੜੀਆਂ ਚੱਲੀ
ਅਸੀਂ ਤੈਨੂੰ ਕਦੋਂ ਕਹਿੰਦੇ ਆ?
ਵਾ?
ਸਾਨੂੰ ਨਹੀਂ ਸੜਕਾਂ ਰੇੜੀਆਂ ਨੂੰ ਭਿਆ ਕੇ ਲੱਗੇ, ਹੁਣ ਅਸੀਂ ਕਿਵੇਂ ਭਜਾ ਕੇ ਜਾਵਾਂਗੇ?
ਅਸੀਂ ਤੈਨੂੰ ਚਿੱਠੀ ਭੇਜਦੇ ਵੀ ਆ ਜਾ।
ਬਾਊ, ਮੇਰੀ ਗੱਲ ਸੁਣ, ਸਿਰਫ ਆਪਦੇ ਆਪ ਨੂੰ ਸਾਫ਼ ਕਰੋ, ਲੋਕਾਂ ਦਾ ਠੇਕਾ ਨਾ ਲਓ। ਜਦੋਂ ਸਾਨੂੰ ਰੇੜੀ ਦਿਸੂਗੀ ਨਾ ਤੇ ਰੇੜੀ ਵੀ ਕਰ ਲਾਂਗੇ।
ਦੇ ਉਹਦੇ ਅੰਦਰ ਆ ਕੀ ਹੋ ਗਿਆ? ਕਰੇਟਾ ਹੀ ਆ।
ਜਦ ਨਹੀਂ ਚੱਕੀ ਇਹਨਾਂ ਸਰਦਾਰ ਜੀ ਗੱਲ ਨਹੀਂ ਲਾਉਂਦੇ, ਅਸੀਂ ਇਹੀ ਗੱਲ ਕਿ ਨਹੀਂ ਲਾਉਂਦੇਗੇ, ਪਰ ਸਰਦਾਰ ਜੀ
ਤੁਹਾਨੂੰ ਹਰ ਰੋਜ਼ ਕਹਿ ਕੇ ਜਾਂਦੇ ਆ, ਮੈਂ ਆਪ ਕਹਿ ਕੇ ਜਾਂਦਾ ਬਈ ਕੁਛ ਤੁਸੀਂ ਨਾ ਨਾਲੇ ਤੇ ਚਲੇ ਜਾਓ, ਨਾਲੇ ਤੁਸੀਂ ਪਰਵਾਹ ਨਹੀਂ ਮੰਨਦੇ। ਤੂੰ ਰੇੜੀ ਦੀ ਗੱਲ ਕਰਦਾ ਨਾ, ਇੱਥੇ ਬਹੁਤ ਕੁਝ ਲੱਗੂਗਾ ਮੁੜ ਕੇ।
ਦੇਖੋ ਹੋਰ ਕਿਹੜਾ ਬਾਹਰ।
ਤੇਰੀ ਦੁਕਾਨ ਜਿਹੜੀ ਹੈ ਨਾ, ਵਿੱਚ ਕਰਾਵਾਂਗੇ ਅਸੀਂ ਮੁੜ ਕੇ। ਆਪਦਾ ਬੰਦਿਆਂ ਵਾਂਗੂ ਕੰਮ ਕਰੋ ਤੇ ਸਹੀ ਰਹੋ ਤੁਸੀਂ।
ਦਵਿੰਦਰ, ਅੱਗੇ ਚੱਲ, ਦੇਖ ਹੋਰ ਕਿਹੜਾ ਬਾਹਰ ਆ, ਚੱਲ।
ਆ ਨਹੀਂ ਕੋਈ ਤਰੀਕਾ।
ਜਿੱਥੇ ਕਹੋਗੇ ਉੱਥੇ ਲਾ ਦਾਂਗੇ, ਜਿੱਥੇ ਕਹੋਗੇ ਉੱਥੇ ਲਾ ਦਾਂਗੇ। ਸਾਡਾ ਸਵੇਰ ਦੇ ਸਾਹਮਣੇ ਰੇਹੜੀ ਲੱਗੀ, ਸਪੀਕਰ ਵੀ ਲਾਈ ਖੜਾ, ਹੁਣ ਅੰਦਰ ਲੈ ਗਿਆ ਸਰ।
ਕੋਈ ਗੱਲ ਨਹੀਂ, ਚਲੋ ਚੱਕੋ ਆ।
ਕੀ ਕਰਨ ਡਿਆ ਏ?
ਆ ਕੂੜਾ ਕੀ ਕਰਨਾ? ਆਪਾਂ ਕੂੜਾ ਹੀ ਕਰਨਾ ਰਹਿੰਦੇ।
ਨੈਕਸਟ ਵੀਕ ਕੂੜੇ ਵਾਲਾ।
ਬਾਹਰੋਂ ਚੱਕੋ ਸਮਾਨ ਜਿਹੜਾ ਚੱਕਣ ਵਾਲਾ।
ਜਾ ਉਹਨੂੰ ਫੜਾ ਦੇ।
ਓ ਯਾਰ, ਤੁਸੀਂ ਇਹਨਾਂ ਦੀ ਨਾ ਸੁਣੋ, ਇਹ ਨਾ ਤੁਸੀਂ ਕਰਦੇ ਆ ਦੋ ਗੱਲਾਂ, ਇਹਨਾਂ ਦੀ ਬਿਲਕੁਲ ਨਾ ਸੁਣੋ। ਰੇੜੀ ਬਿਲਕੁਲ ਲੱਗੂਗੀ, ਜੋ ਲੱਗੂਗੀ ਤੁਸੀਂ ਜਿੱਥੇ ਨਹੀਂ, ਅਸੀਂ ਇਸ ਗੱਲ ਤੁਹਾਡੇ ਦਬਾਅ 'ਚ ਨਹੀਂ ਆਉਣਾ। ਰੇੜੀ ਲੱਗੇ ਜੋ ਨਾ ਲੱਗੇ, ਉਹ ਤੁਹਾਡਾ ਕੰਮ ਨਹੀਂ ਹੈਗਾ। ਤੁਸੀਂ ਆਪਦੀ ਦੁਕਾਨ 'ਚ ਜਾਓ। ਰੇੜੀਆਂ ਵਾਲਿਆਂ ਦਾ ਥਾਂ ਤੁਸੀਂ ਖਾਧਾ ਹੋਇਆ ਭੈਣ, ਰੇੜੀਆਂ ਹੋਰ ਕਿਤੇ ਲੈ ਜਾਣ ਉਹ।
ਰੇੜੀਆਂ ਅਸੀਂ
ਤੇਰੇ ਕਿਉਂ ਤੂੰ 15 ਫੁੱਟ ਮੂਹਰੇ ਆਇਆ ਬੈਠਾ? ਦੁਕਾਨ 'ਚ ਜਾ ਆਪਦੀ 'ਚ।
ਸਾਰਾ ਆਇਆ।
ਫਿਰ ਦੇਖਾਂਗੇ ਅਸੀਂ ਰੇੜੀ ਕਿੱਥੇ ਲੱਗਦੀ ਹੈ।
ਸਰ, ਤੁਸੀਂ ਬੇਨਤੀ ਹੈ ਸੁਣਦੇ ਨੇ।
ਬਿਲਕੁਲ ਅਸੀਂ ਨਹੀਂ ਸੁਣਨੀ, ਆਪਦੀ ਦੁਕਾਨ 'ਚ ਜਾਓ।
ਹੁਣੇ ਲੱਦ ਕੇ ਲੈ ਆਉਣਾ ਸਾਨੂੰ।
ਕਿਉਂ ਲੈ ਜੀਏ ਅਸੀਂ? ਤੁਸੀਂ ਵਾਰਨਿੰਗ ਦਿੱਤੀ ਤੁਹਾਨੂੰ।
ਵਾਰਨਿੰਗ ਸਰ ਦਿੱਤੀ, ਤੁਹਾਡੇ ਨਾਲ ਸਹਿਮਤ ਹਾਂ।
ਅਗਲੀ ਵਾਰੀ ਅਗਲੀ ਵਾਰੀ ਸੜਕ ਰੋਕਾਂਗੇ,
ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਤੁਸੀਂ ਜਿੱਥੇ ਤੁਸੀਂ ਕਹਿੰਦੇ ਅਸੀਂ ਅੰਦਰ ਆਪਦੇ
ਅੰਦਰ ਲਾਓ ਯਾਰ, ਆਪਣਾ ਆਪਦਾ ਘਰ ਵੀ ਕਦੇ ਕੋਈ ਬਾਹਰ ਮਿਲਿਆ ਕੋਈ ਨਹੀਂ, ਅਸੀਂ ਉਹ ਵੀ ਦੇਖਾਂਗੇ।
ਸਾਡੇ ਸਾਹਮਣੇ ਖੜਾ ਜੀ। ਨਹੀਂ ਵੇਖ ਰਹੇ ਨਾ।
15 15
ਅਗਲਾ ਤਾਂ ਰੇੜ ਕੇ ਅਗਲਾ ਅੰਦਰ ਲੈ ਜਾਂਦਾ ਸਰ।
ਬਹਿਸ ਕਰਨੀ ਹੈ?
ਨਹੀਂ ਸਰ, ਮੈਂ ਬਹਿਸ ਕਰ, ਮੈਂ ਤੁਹਾਨੂੰ ਦੱਸ ਰਿਹਾ।
ਬਹਿਸ ਕਰਨੀ ਹੈ, ਅਸੀਂ ਪਰਚਾ ਦਰਜ ਕਰਾਂਗੇ।
ਸਰ, ਜੇ ਪਰਚਾ ਪਰਚਾ ਕਰਨਾ ਤੇ ਪਰਚਾ ਵੀ ਕਰ
ਆਪਦਾ ਸਮਾਨ ਚੱਕੋ ਤੇ ਪਿੱਛੇ ਕਰਾਂਗੇ, ਕੋਈ ਤੁਸੀਂ ਕਰਾਂਗੇ। ਗਲਤੀ ਹੈ ਕੀ ਹੈ ਇਹ? ਸਰਕਾਰ ਦੀ ਥਾਂ ਜਾ ਕੇ ਬਹਿ ਕੇ ਸਮਾਨ ਵੇਚਣਾ
ਸਰਕਾਰ ਦੀ ਥਾਂ ਤੇ ਹੈਗੇ ਸਰ, ਜੇ ਅਸੀਂ ਆਪਦੇ ਪਿੰਡ ਤੇ ਲਾਇਆ, ਲੋਕਾਂ ਨੇ ਰੇੜੀਆਂ ਸਾਹਮਣੇ ਸਾਡੇ ਲਾਈਆਂ।
ਲੋਕਾਂ ਦੀ ਜ਼ਿੰਮੇਵਾਰੀ ਨਹੀਂ, ਲੋਕਾਂ ਦੀ ਲੋਕ ਤਾਂ ਬਹੁਤ ਕੁਝ ਕਰਦੇ ਆ।
ਮੈਂ ਸਰ ਤੁਹਾਡੇ ਅੱਗੇ ਬੇਨਤੀ ਕੀਤੀ ਹੈ।
ਕੋਈ ਬੇਨਤੀ ਲੋੜ ਹੀ ਨਹੀਂ, ਅਸੀਂ ਲੋਕ ਸੇਵਕ ਹੈ, ਬੇਨਤੀ ਉਹ ਕਰੋਗੇ ਤੁਸੀਂ।
ਇਹ ਤੁਹਾਨੂੰ ਅੱਗੇ ਵੀ ਚਾਹੀਦਾ, ਆਪਦਾ ਬਿਲਕੁਲ ਪਿੱਛੇ ਲਾਇਆ ਹੋਇਆ ਸਮਾਨ ਸਰ।
ਸਮਾਨ ਵਿਕਾਉਣ ਵਾਸਤੇ ਅਸੀਂ ਦਿਨ ਰਾਤ ਤੁਰੇ ਫਿਰਦੇ ਹਾਂ ਬਾਜ਼ਾਰਾਂ
ਬਿਲਕੁਲ ਸਾਰਾ ਹੀ ਪਿੱਛੇ ਹੀ ਲਾਇਆ ਸਮਾਨ, ਕੋਈ ਅੱਗੇ ਨਹੀਂ।
ਜਮਾਂ ਹੀ ਕਰ ਦਿਓ ਇਹਨਾਂ ਦੀ ਭੈਣ ਦਾ ਆਪੇ।
ਨਹੀਂ, ਇੱਕ ਸਿੰਗਲ ਵੀ ਨਹੀਂ ਮੋੜੀ ਆਪਾਂ।
ਨਿਕਲ ਗਿਆ।
ਸਮਾਨ ਮੋੜਤਾ, ਰੇੜੀ ਕੋਈ ਨਹੀਂ ਮੋੜੀ।
ਇਹਨਾਂ ਨੇ ਦੂਰੀ ਕਰਨਾ ਹੁਣ ਤੇਰੇ।
ਇੱਕ ਮਿੰਟ, ਭਾਸ਼ਾ ਕਿਹੜੀ ਸਮਝ ਲੱਗ, ਇੱਕ ਮਿੰਟ, ਭਾਸ਼ਾ ਕਿਹੜੀ ਸਮਝ ਲੱਗ ਗਈ? ਕਿਹੜੀ ਭਾਸ਼ਾ? ਇੱਕ ਮਿੰਟ, ਭਾਸ਼ਾ ਕਿਹੜੀ ਸਮਝ ਲੱਗ ਗਈ ਆ? ਇੱਕ ਮਿੰਟ ਦੀ ਬਾਅਦ ਚ ਬੋਲ ਦੋ, ਕਿਹੜੀ ਭਾਸ਼ਾ ਸਮਝ ਲੱਗ ਗਈ?
ਤੁਸੀਂ ਕਹਿ ਤਾਂ ਕੋਈ ਗੱਲ ਨਹੀਂ।
ਨਹੀਂ, ਕਹਿ ਕੇ ਤਾਂ ਮੈਂ ਤਾਂ ਹੀ ਪੁੱਛਦਾ ਨਾ ਵੀ ਮੈਂ ਪਹਿਲਾਂ Punjabi ਚ ਕਹਿ ਕੇ ਗਿਆ ਸੀ ਅੱਜ ਤੋਂ ਤੁਹਾਨੂੰ ਮਹੀਨਾ ਕੁ ਪਹਿਲਾਂ।
ਉਹਨਾਂ ਮਿਸਤਰੀ ਨੂੰ ਕਿਹਾ ਇੱਕ ਤੋਂ ਕਹਿੰਦਾ ਕੱਟ ਕੇ ਉਹਦਾ ਕਰ ਦੇਣਾ, ਕੋਈ ਟਾਈਮ ਕਰਾ ਦੇਣੇ
ਫਿਰ ਅਸੀਂ ਚੱਕ ਕੇ ਰੱਖ ਲੈਂਦੇ ਹਾਂ, ਫਿਰ ਟਾਈਮ ਵੀ ਨਿਕਲਣਾ ਹਰ ਕੋਈ ਨੇ ਜੋ ਚੱਕ ਕੇ ਰੱਖ ਲਿਆ।
ਅਸੀਂ ਚੱਕ ਲੈਣੇ ਜਨਾਬ। ਇੱਕ ਰੇੜੀ ਸਾਰੀ ਉਮਰ ਲੱਗ ਹੋ ਗਿਆ ਲੱਗੀ ਨੂੰ, ਅਗਲੇ ਦਾ ਖੂਨ ਖੋਲਦਾ। ਉਹ ਰੇੜੀ ਲੱਗੀ ਹੁੰਦੀ ਉੱਥੇ ਚੌਂਕ ਦੇ ਕੋਲ ਜਿੱਥੇ ਪੀਛੇ ਅੱਡਾ ਬਣਿਆ, ਉਹ ਰੇੜੀ ਚਕਾਵੋ ਤੇ ਸਾਰਾ ਚੁਕਾ ਦਾਂਗੇ, ਸਾਰਾ ਕੁਝ ਚੁਕਾ ਅਸੀਂ ਥੋੜੀ ਤੁਸੀਂ ਆਏ ਸਾਡਾ।
ਜਾਂ ਲਿਖ ਕੇ ਦਿਓ ਫਿਰ ਚੁਕਾ ਦੋ। ਫਿਰ ਅਸੀਂ ਚੱਕ ਹੀ ਲੈਣਾ, ਤੁਸੀਂ ਕਹਿੰਦੇ, ਤੁਸੀਂ ਗਰੰਟੀ ਲੈਣੀ ਸਰ ਬਾਕੀਆਂ ਦੀ।
ਜਨਾਬ, ਅਗਲੇ ਦਾ ਖੂਨ ਖੋਲਦਾ।
ਮੈਂ ਕਹਿੰਦਾ ਅਸੀਂ ਚੱਕ ਲੈਂਦੇ ਆ।
ਉਹ ਉੱਥੇ ਲੱਗੀ ਹੁੰਦੀ ਰੇੜੀ, ਉਹਨਾਂ ਦਾ ਸਾਰਾ ਖੂਨ ਖੋਲਦਾ, ਉਹ ਪੱਕੀ ਲੱਗੀ ਹੁੰਦੀ ਹੈ। ਸਾਡੀਆਂ ਰੇੜੀਆਂ ਚਕਾਉਣ ਆ ਜਾਂਦੇ ਤੁਸੀਂ।
ਇੰਸਪੈਕਟਰ ਸਾਹਿਬ, ਇਹ ਰੇੜੀ ਆ?
ਹਾਂਜੀ, ਉਹ ਰੇੜੀ ਪੱਕੀ ਲੱਗੀ ਰੇੜੀ ਹੈ ਜੀ। ਗਰੀਬ ਬੰਦੇ ਆ ਅਸੀਂ, ਗਰੀਬ ਬੰਦੇ ਰੋਟੀ ਸਮਾਨ ਕੱਢੀ ਜਾਂਦੇ ਨਾ ਕਰਿਆ ਕਰੋ ਅਸੀਂ ਚੱਕ ਲਾਂਗੇ ਜਨਾਬ, ਉਹ ਵੀ ਚੁਕਾਓ ਨਾ ਫਿਰ।
ਇਹ ਦੁਕਾਨ ਨਹੀਂ ਅੰਦਰ। ਕੋਈ ਫਾਇਦਾ ਨਹੀਂ, ਪਿਆਰ ਨਾਲ ਸਮਝਾਉਂਦੇ ਆ।
ਜਦੋਂ ਲੱਗੀ ਹੋਈ, ਜਦੋਂ ਲੱਗੀ ਹੋਈ ਅਸੀਂ ਲਵਾਵਾਂਗੇ।
ਕਿੱਥੇ ਲੱਗੀ ਦਿਖਾ, ਦਿਖਾ ਲੱਗੀ, ਦਿਖਾ, ਚਲ ਆ ਚਲੀਏ, ਦਿਖਾ, ਚੱਲ ਆ ਦਿਖਾ ਕਿਹੜੀ ਲੱਗੀ।
ਜਦੋਂ ਲੱਗੀ, ਇੱਕ ਮਿੰਟ, ਜਦੋਂ ਹੁਣ ਤਾਂ ਚੱਕੀ ਗਈ ਨਾ, ਹੁਣ ਚੱਕੀ ਗਈ।
ਉਹ ਚੱਲ ਆ ਜਾ, ਮੈਂ ਦਿਖਾ ਦੇ ਫਿਰ ਮੈਨੂੰ ਲੱਗੀ। ਪਹਿਲਾਂ ਉਹ ਚੱਕ ਲੈਣੇ ਚ ਬਾਅਦ ਚ ਆ ਜਾਂਗੇ।
ਜਦੋਂ ਮੈਂ ਫੋਟੋ ਤੁਹਾਨੂੰ ਪਾ ਦਾਂਗਾ ਜਨਾਬ,
ਤੁਸੀਂ ਸਾਫ਼ ਹੋ ਜਾਓ, ਆਪੇ ਹੋ ਜਾਣਗੇ। ਜਿਹੜਾ ਇੱਕ
ਪਾਓ
ਮੈਂ ਤੁਹਾਨੂੰ ਫੋਟੋ ਪਾ
ਅੱਧਾ ਰਹਿ
ਪਾ ਦੇ ਫੋਟੋ, ਪਾ ਦੋ,
ਦਾਂਗਾ।
ਜਾਊ, ਅਸੀਂ ਉਹਦੇ
ਪਾਓ।
ਜਦੋਂ ਨਾ ਲੱਗੀ ਅਸੀਂ ਇੱਥੇ ਕਾਊਂਟਰ ਰੱਖਾਂਗੇ, ਚੱਕ ਇਹਨੂੰ।
ਮਗਰ ਪਈਏ। ਅਸੀਂ ਸਾਰਿਆਂ ਦੇ ਮਗਰ ਰੋਜ਼ ਪੈਂਦੇ ਆ, ਸਾਰਿਆਂ ਦੇ ਮਗਰ ਰੋਜ਼ ਪੈਂਦੇ ਆ।
ਜਦੋਂ ਲੱਗੀ ਇੱਥੇ ਕਾਊਂਟਰ ਰੱਖੀ ਤੂੰ, ਫੇਰ ਵੇਖਾਂ ਕੌਣ
ਚੱਕੋ ਚੱਕੋ, ਹੁਣੀ ਚੱਕੋ।
ਉਹ ਵੀ ਸਮਾਨ
ਚੱਕਦਾ।
ਮਨਿੰਦਰ, ਕਿਹੜੀ ਰੇਹੜੀ ਦੀ ਗੱਲ ਕਰਦੇ ਆ?
ਵੀ ਚੱਕਣ ਤੇ ਪਈ ਨਹੀਂ ਵੀਰੇ, ਤੁਸੀਂ
ਉਹ ਜਿਹੜੀ ਚੌਂਕ ਦੇ ਕੋਲ ਲੱਗੀ ਹਾਂਜੀ, ਚੌਂਕ ਦੇ ਜਿੱਥੇ ਆਪਣੇ ਪੁਲਿਸਾਂ ਦਾ ਬਣਿਆ ਅੱਡਾ।
ਸਮਾਨ ਕੱਢਣ ਲੱਗੇ। ਓ ਯਾਰ ਗੱਲ ਸੁਣੋ ਸਰਦਾਰ ਸਾਹਿਬ, ਬਹਿਸ ਕਰਨ ਦਾ ਕੋਈ ਲਾਭ ਨਹੀਂ ਹੈਗਾ।
ਹਾਂਜੀ
ਪਿੱਛੇ ਹੋ ਜਾਓ,
ਕੋਈ ਨਹੀਂ, ਕੋਈ ਨਹੀਂ ਮਾਰੇ, ਕੋਈ ਗੱਲ ਨਹੀਂ।
ਜਨਾਬ, ਤੁਸੀਂ ਕੰਮ ਕਰੋ ਜੀ ਆਇਆਂ ਨੂੰ।
ਕੰਮ ਕਰਨ ਦਿਓ ਸਾਨੂੰ।
ਉਹ ਰੇਹੜੀ ਲੱਗੀ ਹੁੰਦੀ 24 ਘੰਟੇ।
ਕੋਈ ਨਹੀਂ, ਅਸੀਂ ਦੇਖਾਂਗੇ ਰੇਹੜੀ ਨੂੰ ਵੀ, ਦੇਖਦੇ ਆ, ਸਾਰਾ ਕੁਝ ਦੇਖਾਂਗੇ।
ਹਾਂਜੀ, ਚਕਾ ਦੇ,
ਤੁਸੀਂ
ਤੁਸੀਂ ਆਪ ਸਹੀ ਹੋ ਜਾਓ
ਚੱਕੋ
ਚਲੋ ਠੀਕ ਜਨਾਬ, ਠੀਕ, ਆ ਜਾਓ।
ਸਾਰੇ।
ਯਾ, ਚੱਕੋ ਯਾਰ ਸਾਰੇ।
ਨਾਲ
ਅਸੀਂ ਕਹਾਂ ਵੀ ਨਹੀਂ, ਇੱਥੇ ਸਾਡਾ ਪਿਆ ਵੇਖੋ ਉੱਪਰ, ਉਹ ਵੀ ਰੇਹੜੀ ਚਕਾ ਦਿਓ।
ਇੱਕ ਬੰਦੇ ਨੂੰ ਗਲਤ ਨੂੰ ਦੇਖ ਕੇ ਤੁਸੀਂ ਸਾਰੇ ਗਲਤ ਹੁੰਦੇ ਆ।
ਠੀਕ ਹੈ ਸਰ।
ਨਹੀਂ ਨਹੀਂ, ਕਹਾ ਤੋਂ ਮਹਾਰਾਜ, ਨਹੀਂ ਨਹੀਂ।
ਸਾਰਾ ਸ਼ਹਿਰ ਸਾਡੇ ਕੋਲ ਆਉਂਦਾ ਜੀ, ਅਸੀਂ ਵੀ ਨੁਮਾਇੰਦੇ ਹਾਂ ਸ਼ਹਿਰ ਦੇ।
ਸਾਨੂੰ ਅਸੀਂ ਇੱਕ ਗਲਤ ਬੰਦੇ ਮਗਰ ਪਈਏ, ਅਸੀਂ ਸਾਰੇ ਗਲਤ
ਜਨਾਬ, ਸਾਨੂੰ 50 ਬੰਦਿਆਂ ਨੇ ਕਹਿਤਾ, ਅਸੀਂ ਮੋਹਤਬਰ ਬੰਦੇ ਹਾਂ। ਠੀਕ ਹੈ, ਉਹ ਰੇਹੜੀ ਨਾ ਸਦਾ ਲੱਗੀ ਹੁੰਦੀ।
ਮੈਂ ਕਿਹਾ ਜਦੋਂ ਇੱਕ
ਤੇ ਕੋਈ ਨਹੀਂ, ਤੁਸੀਂ ਦੱਸ ਦਿਓ ਸਾਨੂੰ, ਪਤਾ ਲੱਗ
ਉਹ ਆਂਦੇ ਇੱਧਰ ਉਹ ਪਤਾ ਕੌਣ ਕਰਦਾ, ਕਹਿੰਦੇ ਉੱਥੇ ਦਾ ਥਾਣਾ।
ਚਲੋ ਸਰ, ਤੁਸੀਂ ਕਹਿ ਤਾਂ ਆ ਜਾਓ ਤੁਸੀਂ ਸਰ ਜੀ।
ਯਾਰ ਕੁਛ ਹੋਵੇ, ਸੁਣੋ ਮੇਰੀ ਗੱਲ, ਤੁਸੀਂ ਇਸ ਗੱਲ ਨੂੰ
ਨਹੀਂ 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 ਜਨਾਬ,
ਨਹੀਂ ਨਹੀਂ ਹੁੰਦੇ ਸਾਡਾ ਆ ਚੱਕੋ ਅੱਡਾ।
ਤੁਸੀਂ ਗਲਤ ਹੈ ਇਸ ਵੇਲੇ, ਉਸ ਗੱਲ ਨੂੰ ਛੱਡੋ।
ਕਹਿ ਚੈਨ ਕਰੀ। ਓ ਜਨਾਬ, ਤੁਸੀਂ
ਸਾਡਾ ਇਹ ਕੰਮ ਨਹੀਂ ਹੈਗਾ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ
ਆਰਡਰ ਕਰੋ ਤੁਸੀਂ ਮਹਾਰਾਜ, ਇੱਧਰ ਆਓ।
ਸਾਡਾ ਇਹ
ਗਾਂਹ
ਕਰ ਦੋ, ਕੋਈ ਨਹੀਂ।
ਕੰਮ ਨਹੀਂ ਹੈਗਾ।
ਤੋਂ ਨਹੀਂ ਲੱਗਦਾ ਜਨਾਬ।
ਬਸ ਠੀਕ ਹੈ, ਕੋਈ ਤੁਸੀਂ ਆਪ ਸਰੋ, ਕੋਈ ਨਹੀਂ, ਉਹ ਵੀ ਚੱਕੀ ਜਾਊ, ਉਹ ਵੀ ਕਿਉਂ ਨਹੀਂ ਚੱਕੀ ਜਾਊਗੀ।
ਸਾਨੂੰ ਆਪਦੀ ਰੇਹੜੀ ਚੁਕਾ ਦਿਓ ਬਸ। ਠੀਕ ਹੈ ਸਰ। ਹਾਂਜੀ,
ਤੁਸੀਂ ਆਰਡਰ ਕਰੋ, ਕਿਹੜੀ ਗੱਲ ਆ?
ਘੱਟੋ ਘੱਟ 100 ਦੁਕਾਨਦਾਰ ਗਲਤ ਕੰਮ ਕਰ ਰਿਹਾ, ਉਹ ਚੋਂ 70 ਰਹਿ ਜਾਣਾ,
ਸਾਨੂੰ ਕਹਿੰਦੇ ਆ ਜੀ ਅਗਲੇ ਆਣ ਕੇ ਲੈ ਵੀ ਉਹ ਰੇਹੜੀ ਲੱਗੀ।
ਨਹੀਂ ਨਹੀਂ, ਕਾਹ ਤੋਂ ਆਪਾਂ
ਚੱਕ ਲੈਣ ਸਮਾਨ ਸਾਫ਼ ਕਰਨ, ਅਸੀਂ 20 ਮਗਰ ਪਈਏ, ਅਸੀਂ 100 ਦੇ 100 ਮਗਰ ਪੈਂਦੇ ਆ।
ਨਹੀਂ ਨਹੀਂ, ਕਾਹ ਤੋਂ ਗਲਤ ਕਰਨਾ ਆਪਾਂ,
ਕਿਉਂ?
ਪਤਾ ਨਹੀਂ ਅਸੀਂ ਤੁਹਾਡੇ
ਕਾਹ ਤੋਂ? ਨਹੀਂ ਨਹੀਂ,
ਤੁਸੀਂ ਸਹੀ ਹੋਵੋ ਆਪਦਾ, ਜਿਹੜੇ ਰਹਿ ਜਾਣਗੇ ਪੰਜ ਚਾਰ ਅਸੀਂ ਆਪੇ ਕਰ ਦਿਆਂਗੇ।
ਕੋਈ ਨਹੀਂ, ਕੋਈ ਨਹੀਂ ਸਰ, ਕੋਈ ਗੱਲ ਨਹੀਂ, ਆਓ, ਕੋਈ ਗੱਲ ਨਹੀਂ,
ਕੋਈ ਗੱਲ ਨਹੀਂ।
ਉਹ ਰੇਹੜੀ ਵਾਲਾ ਤੁਹਾਡੇ ਖਿਲਾਫ ਬੋਲੀ ਜਾਂਦਾ, ਤੁਸੀਂ ਰੇਹੜੀ ਵਾਲੇ ਖਿਲਾਫ ਬੋਲੀ ਜਾਂਦੇ।
ਮੇਰਾ ਕਾਕਾ।
ਨਹੀਂ ਜੀ, ਸਾਡੇ ਖਿਲਾਫ ਨਹੀਂ ਬੋਲਦਾ, ਉਹ ਪੱਕੀ ਲੱਗੀ।
ਬੋਲਦੇ ਆ, ਉਹ ਕਹਿੰਦੇ ਰੇਹੜੀ ਅਸੀਂ ਤਾਂ ਲਾਉਣੇ ਆ ਜੀ, ਤੁਸੀਂ ਬਾਕੀ ਬਾਜ਼ਾਰ 'ਚ ਦੇਖੋ ਕੀ
ਚਲੋ ਠੀਕ ਹੈ ਜਨਾਬ,
ਨਹੀਂ ਨਹੀਂ, ਉੱਥੇ ਪੱਕੀ ਲੱਗੀ ਹੁੰਦੀ
ਲੱਗਿਆ।
ਚਲ ਆ ਜਾਓ।
ਯਾਰ ਮੇਰੀ ਗੱਲ, ਆਪਣੇ ਨਹੀਂ ਲੱਗੀ ਪੱਕੀ, ਆਪਾਂ ਲੋਹੇ ਦਾ ਬਣਾ ਕੇ ਲਾ ਲਿਆ।
ਚਲ ਆਪਾਂ ਵੀ ਪੱਕੀ ਲੱਗੀ ਆ, ਆਪਣੀ ਕਿਹੜਾ ਕੱਚੀ ਲੱਗੀ ਆ।
ਰੇਹੜੀ ਵਾਲਾ ਗਰੀਬ ਆਦਮੀ ਆਪਾਂ ਨੂੰ ਚੁੱਭੀ ਜਾਂਦਾ, ਆਪਣੇ ਕੋਲੇ 50 ਫੁੱਟ ਦੀ ਦੁਕਾਨ ਆ, ਆਪਣਾ ਸਬਰ ਨਹੀਂ ਹੁੰਦਾ।
ਚਲੋ ਜਨਾਬ, ਚੁਕਾ ਦਿੰਦੇ ਮਹਾਰਾਜ।
ਚੁਕਾਓ।
ਨਾਲ ਚੱਕ ਲੈਂਦਾ ਕੋਈ ਗਰੀਬ ਬੰਦਾ ਨਹੀਂ, ਗਰੀਬ ਬੰਦਾ ਮੈਂ
ਉਹ
ਜਨਾਬ ਗਰੀਬ।
ਇੰਸਪੈਕਟਰ ਸਾਹਿਬ, ਚੁਕਾਓ ਸਿਲੰਡਰ, ਸਿਲੰਡਰ ਚੁਕਾਓ, ਜਦੋਂ ਅੰਦਰ ਕਰੂਗਾ ਉਦੋਂ ਮੋੜਾਂਗੇ। ਚੁਕਾ ਲਓ ਸਿਲੰਡਰ ਦਾ, ਚੱਕੋ ਚੱਕੋ, ਹੁਣ ਸਿਲੰਡਰ ਚੱਕੋ। ਚਲੋ ਸਿਲੰਡਰ ਚੁਕਾਓ ਪਹਿਲਾਂ। ਚੱਕ ਲੈ ਜਾ ਕੇ ਅੰਦਰ ਰੱਖ ਲੈ, ਤਾਂ ਕੀ ਆ, ਅੰਦਰ ਕਿਹੜਾ ਦਿਆ ਤੇ ਮੁੱਲ ਲਿਆ ਹੋਇਆ ਦਾ।
ਇੱਕ ਕੈਮਰਾ
ਇਹਨੂੰ ਅੰਦਰ ਰੱਖ ਦੋ, ਆ ਲੈ ਜਾਓ ਪਹਿਲਾਂ, ਆ ਲੈ ਜਾਓ, ਆ ਪਰਸੂ ਦਾ ਰਹਿਣ ਦੋ, ਨਾ ਲੈ ਕੇ ਜਾਓ। ਆ ਚੱਕੋ, ਰੇਹੜੀ ਚੁਕਾਓ।
ਅਸੀਂ ਵੀ ਕਹਿ ਕੇ ਹੀ ਗਏ ਸੀ, ਅਸੀਂ ਵੀ ਮਿਹਨਤ ਕਰਕੇ ਗਏ ਸੀ ਉਧਰ ਤੇਰੀ, ਅਸੀਂ ਤੇਰੀ ਮਿਹਨਤ ਕਰਕੇ ਗਏ ਸੀ ਭਰਾਵਾ। ਨਾ ਲਾ, ਨਾ ਨਾ, ਚੱਕੋ ਇਹਨੂੰ ਲੈ ਕੇ ਚਲੋ ਦਫ਼ਤਰ ਲੈ ਕੇ। ਕੋਈ ਨਹੀਂ, ਅੱਜ ਬਥੇਰਾ ਥਾਂ ਨੂੰ ਘੇਰੀ ਹੋਈ ਤਾਂ ਭੈਣ ਕੋਲ ਤੇ ਇੱਥੇ ਦੁਕਾਨ ਹੈ ਸ਼ਹਿਰ 'ਚ, ਇੱਥੇ ਨਹੀਂ ਹੈਗਾ। ਰਵੀ, ਉਹ ਅਗਲੀ ਰੇਹੜੀ 'ਤੇ ਚੱਲ ਪਾ। ਚਲੋ ਮੁੜ ਕੇ ਭੱਜੂਗਾ ਫਿਰ ਦੇਖੋਗੇ।
ਉਹ ਸਮਾਨ ਖਾਲੀ ਹੋ ਗਿਆ, ਹਜੇ ਆਏ ਸੀਗਾ।
ਚੁਕਾਓ, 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 ਤੁਸੀਂ ਚੁਕਾਓ।
ਫੜੋ ਯਾਰ, ਇੱਕ ਮਿੰਟ ਭਾਜੀ, ਇੱਕ ਮਿੰਟ, ਮੇਰੀ ਗੱਲ ਸੁਣੋ।
ਸਮਾਨ ਲਾ ਲਾ।
ਠੀਕ ਆ, ਅਸੀਂ ਨਹੀਂ ਲਾਉਂਦੇ, ਅਸੀਂ ਘਰੇ ਲੈ ਜਾਂਦੇ, ਠੀਕ ਆ? ਲੈ ਜਾਂਦੇ, ਕੋਈ ਗੱਲ ਨਹੀਂ, ਫਿਰ ਸਾਰੀਆਂ ਰੇਹੜੀਆਂ ਚੁਕਾਓ।
ਆਪਦਾ ਦੇਖ, ਬਾਕੀ ਆਪੇ ਹੋ ਜਾਣਗੀਆਂ। ਆਪਦਾ ਘਰ ਸਾਫ਼ ਕਰ, ਬਾਕੀ ਹੋਊਗਾ।
ਠੀਕ ਆ ਭਾਜੀ, ਠੀਕ ਆ, ਮੰਨ ਗਏ, ਠੀਕ ਆ, ਕੋਈ ਗੱਲ ਨਹੀਂ, ਚੱਕ ਲੈਂਦੇ ਕੋਈ ਗੱਲ ਨੀ।
ਆਣੇ ਚਾਹੀਦੇ ਆ।
ਬਾਹਰ ਚੱਲਿਆ ਬਾਈ, ਉਹ ਆਪਣੇ ਘਰ ਦਾ ਪਿਆ।
ਸਰ, ਆਪਣਾ ਇੱਕ ਮਿੰਟ, ਇੱਕ ਮਿੰਟ ਯਾਰ।
ਜਦੋਂ ਸੁਣਦੇ ਹੀ ਆਪਦਾ ਗਾਹਕ ਤਾਂ ਤੁਰਨ ਲੱਗਾ ਹੈ, ਐਂ ਅਸੀਂ ਖੜੇ ਆ, ਅਸੀਂ ਤਾਂ ਵਿਹਲੇ ਆ ਭੈਣ ਚੋ ਤੁਹਾਡੇ ਲਈ। ਚੱਕੋ ਇਹਨੂੰ।
ਨਹੀਂ ਨਹੀਂ ਸਰ, ਮੇਰੀ ਦੁਕਾਨ ਵੀ ਇੱਥੇ।
ਦੁਕਾਨ ਤੇ ਜਾ ਭਰਾਵਾ, ਅਸੀਂ ਤੈਨੂੰ ਕਦੋਂ ਰੋਕਿਆ ਦੁਕਾਨ ਤੇ ਨਾ ਜਾ? ਐਵੇਂ ਔਖਾ ਹੁੰਦਾ। ਜਾ ਦੁਕਾਨ ਤੇ। ਲਾਓ, ਲਾਓ ਤੁਸੀਂ। ਦੁਕਾਨ ਤੇ ਹੈਗੀ ਫਿਰ ਤੇ ਇਹਦਾ ਮਤਲਬ ਦੁਕਾਨ ਹੈਗੀ ਹੈ, ਜਾਣ ਬੁੱਝ ਕੇ ਕਿੱਥੇ ਖੜਦਾ? ਉਹ ਆਪ ਹੀ ਦੱਸੀ ਜਾਂਦਾ ਮੇਰੀ ਦੁਕਾਨ ਹੈਗੀ ਆ।
ਅਸੀਂ ਛੱਡ ਦੇਣੇ
ਲਾਓ, ਲਾਓ।
ਨਹੀਂ ਨਹੀਂ, ਭਾਈ ਲੈ ਜਾਣਾ।
ਛੱਡ ਦੇ, ਛੱਡ ਦੇ, ਛੱਡ ਦੇ। ਜੋ ਤੇ ਤੂੰ ਤਾਂ ਆਪ ਹੀ ਦੱਸੀ ਜਾਂਦਾ ਮੇਰੀ ਦੁਕਾਨ ਹੈਗੀ ਹੈ, ਜਾਣ ਬੁੱਝ ਕੇ ਟਰਾਲੀ ਕੋਲ। ਜਿਹੜਾ ਉੱਥੇ ਸੜਕ ਤੇ ਵਿਚਾਲੇ ਲਾ ਲਾ, ਕੰਧ ਕਰਾ ਦਿੰਦੇ ਆ।
ਆਪਾਂ ਸੜਕ ਨਹੀਂ
ਅਸੀਂ ਕੰਧ ਲਾ ਦਿੰਦੇ, ਵਿਚਾਲੇ ਲਾ ਦਿੰਦੇ।
ਮਾਰਕੀਟ ਬਣੀ ਉੱਥੇ ਲੈ ਜਾ, ਮਾਰਕੀਟ ਬਣੀ ਉੱਥੇ ਲੈ ਜਾ, ਮਾਰਕੀਟ ਲੈ ਜਾ।
ਨਾਲੇ ਕਿਹੜੀ ਅੜਕਣੀ ਝੜਕਣੀ ਉੱਥੇ ਲੈ ਜਾ।
ਤੁਹਾਡੀ ਮਸੀਤਾ ਰੋਡ ਤੇ ਨਾ ਦੁਕਾਨ ਵਾਲੇ? ਹਾਂਜੀ, ਮਸੀਤਾ ਰੋਡ ਤੇ ਨਾ।
ਜਿਹਦੀ ਦੁਕਾਨ ਨਹੀਂ ਹੈਗੀ ਉਹ ਤਾਂ ਟੱਕਰਾਂ ਮਾਰੇ ਵੀ ਮੇਰੀ ਕੋਈ ਦੁਕਾਨ ਹੈ ਨਹੀਂ ਜੀ, ਮੈਨੂੰ ਤਾਂ ਚਲੋ ਪ੍ਰਮਾਤਮਾ ਨੇ ਦੁਕਾਨ ਨਹੀਂ ਦਿੱਤੀ, ਮੈਂ ਤਾਂ ਟੱਕਰਾਂ ਮਾਰਦਾ। ਆਪ ਹੀ ਦੱਸੀ ਜਾਂਦਾ ਮੇਰੇ ਕੋਲ ਦੁਕਾਨ ਵੀ ਹੈਗੀ ਆ।
ਚੱਲ ਕੱਢ।
ਬੁਲਾਈ ਉਹਨੂੰ ਉਰੇ। ਕਹਿ ਦੇ ਅਸਲ ਸਾਹਿਬ ਨੂੰ ਕਹਿ ਦੇ। ਆ ਜਾ ਕਾਕਾ, ਉਰੇ ਆ ਜਾ। ਤੇਰਾ ਹੀ ਰੌਲਾ ਸਾਰਿਆਂ ਦਾ ਕਾਕਾ, ਇੱਥੇ ਰੇਹੜੀ ਨਹੀਂ ਲਾਉਣੀ। ਮੁੜ ਕੇ ਨਾ ਕਿ ਤਿੰਨ ਬੰਦੇ ਹੁਣ ਮੇਰੇ ਰਡਾਰ ਤੇ ਆ ਚੁੱਕੇ ਆ, ਤੀਜਾ ਤੂੰ। ਦੋ ਪਹਿਲਾਂ ਇੱਕ ਡਰਮਾਂ ਵਾਲਾ, ਇੱਕ ਹੋਰ ਆ, ਤੀਜਾ ਇੱਥੇ ਰੇਹੜੀ ਲੱਗੀ। ਮੈਂ ਸਿੱਧਾ ਤੇਰੇ ਕੋਲ ਆਉਣਾ ਸੀ, ਰਾਹ 'ਚ ਦੇਖਿਆ।
ਸਾਰੇ ਹਰ ਕੇਸ ਕਰਾਉਣਾ ਹੀ।
ਸਰ ਇਹੀ ਵੀ ਪਤਾ ਕੀ ਹੈ, ਰੋਟੀ ਸਭ ਨੇ ਖਾਣੀ, ਬੱਚੇ ਸਾਡੇ ਵੀ ਇਹੀ, ਫਿਰ ਕਿੱਥੇ ਜਾਈਏ ਦੱਸੋ?
ਕਾਕਾ ਫਿਰ ਮੈਂ ਸੜਕ ਤੇ ਥੋੜਾ ਲਾਉਣਾ ਆਪਾਂ ਕੰਮ, ਤੁਰ ਫਿਰ ਕੇ ਵੇਚ ਸਮਾਨ, ਸਾਨੂੰ ਕੀ ਇਤਰਾਜ਼ ਆ? ਰੇਹੜੀਆਂ ਕਾਹਦੇ ਵਾਸਤੇ ਹੁੰਦੀਆਂ ਮੈਨੂੰ ਦੱਸ।
ਸਰ ਤੁਹਾਡੀ ਗੱਲ ਨਾਲ ਸਹਿਮਤ ਆ ਜੀ ਆਪਾਂ।
ਤੈਨੂੰ ਪੈਸਿਆਂ ਦੀ ਲੋੜ ਆ, ਸਵੇਰੇ ਆ ਕਮੇਟੀ ਫਾਰਮ ਭਰ, 10,000 ਰੁਪਇਆ ਤੈਨੂੰ ਪਹਿਲਾਂ ਦਿੰਨੇ ਆ, ਮੁੜ ਕੇ 25,000 ਦਾ ਵਧੀਆ ਕੰਮ ਚਲਾ। ਤੇਰੀ ਪੂਰੀ ਜਿਹੜੀ ਸਰਕਾਰ ਵੱਲੋਂ ਸਹਾਇਤਾ ਆਉਂਦੀ ਤੈਨੂੰ ਦੇਣ ਨੂੰ ਤਿਆਰ ਆ,
ਸਰ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਜਦੋਂ
ਪਰ ਇੱਥੇ ਨਹੀਂ ਲਾਉਣੀ। ਸਾਰਾ ਮੈਂ 50 ਬੰਦਿਆਂ ਕੋਲੇ ਗਿਆ ਤਾਂ 50 ਚੋਂ 25 ਨੇ ਤੇਰਾ ਨਾਂ ਲਿਆ। ਇਸ ਕਰਕੇ ਅਸੀਂ ਤੇਰਾ ਨੁਕਸਾਨ ਨਹੀਂ ਕਰਨਾ ਚਾਹੁੰਦੇ। ਕੱਲ੍ਹ ਨੂੰ ਸਮੇਤ ਫਰੂਟ ਜਦੋਂ ਵੀ ਤੇਰੀ ਰੇਹੜੀ ਲਾਏਗਾ ਤੇ ਇੱਥੋਂ ਤੇਰੀ ਦੁਕਾਨ ਜਾਊਗੀ। ਫੇਰ ਨਾ ਕਹੀਂ ਜੀ ਮੈਨੂੰ ਤੁਸੀਂ ਦੱਸਿਆ ਨਹੀਂ, ਮੇਰਾ ਧੱਕਾ ਕੀਤਾ। ਮੈਂ ਤੈਨੂੰ ਬੜੇ ਪਿਆਰ ਨਾਲ ਸਪਸ਼ਟ ਸ਼ਬਦਾਂ 'ਚ ਦੱਸ ਰਿਹਾ, ਜਿਹਦੇ ਕੋਲੇ ਵੀ ਜਾਂਦੇ ਆ ਸਭ ਤੇਰੇ ਵੱਲ ਉਂਗਲ ਕਰਦੇ ਵੀ ਉਹ ਉੱਥੇ ਖੜਾ ਜੀ, ਉਹਦੀ ਰੇਹੜੀ ਚੱਕ ਲਓ, ਅਸੀਂ ਆਪੇ ਚੱਕ ਲਾਂਗੇ। ਆ ਮਾਨਯੋਗ ਪੱਤਰਕਾਰ ਸਾਹਿਬ ਵੀਡੀਓ ਬਣਾ ਰਹੇ ਆ, ਕਿੰਨੇ ਬੰਦਿਆਂ ਨੇ ਕਿਹਾ ਜੀ ਆਪਾਂ ਨੂੰ?
ਬਹੁਤ ਗਿਆ ਜੀ, ਬਿਲਕੁਲ ਜੀ।
ਸਭ ਨੇ ਇਹਦਾ ਨਾਂ ਲਿਆ ਨਾ, ਹਰ ਬੰਦੇ ਨੇ ਤੇਰੇ ਵੱਲ ਉਂਗਲ ਕੀਤੀ ਵੀ ਤੂੰ ਖੜਾ। ਅਸੀਂ ਨਹੀਂ ਚਾਹੁੰਦੇ ਤੇਰਾ ਨੁਕਸਾਨ ਕਰਨਾ, ਪਰ ਤੂੰ ਇਹ ਨਾ ਹੁਣ ਕਹੀਂ, ਇਹ ਤੈਨੂੰ ਲਾਸਟ ਵਾਰਨਿੰਗ ਆ। ਸਵੇਰੇ ਜੇ ਤੇਰੀ ਇੱਥੇ ਰੇਹੜੀ ਖੜੀ ਹੋਈ, ਹੁਣ ਤੇਰਾ ਸਮੇਤ ਫਰੂਟ ਸਭ ਕੁਝ ਜਾਊਗਾ ਤੇ ਅਸੀਂ ਮੋੜਨਾ ਵੀ ਨਹੀਂ, ਪਰ ਸਾਡਾ ਦਿਲ ਤੇ ਪੱਥਰ ਰੱਖ ਕੇ ਕਰਾਂਗੇ, ਤੇਰਾ ਨੁਕਸਾਨ ਕਰਨਾ ਨਹੀਂ ਚਾਹੁੰਦੇ। ਇਸ ਕਰਕੇ ਬਿਹਤਰ ਇਹੀ ਆ ਕਿ ਤੂੰ ਜਿਹੜਾ ਹੈਗਾ ਇੱਥੇ ਨਾ ਲਾ, ਆਪਦਾ ਤੁਰ ਫਿਰ ਕੇ ਜਿੱਥੇ ਮਰਜ਼ੀ ਵੀ, ਸਾਨੂੰ ਕੋਈ ਇਤਰਾਜ਼ ਨਹੀਂ।
ਸਰ ਫਿਰ ਜਾਈਏ ਤੁਰ ਫਿਰ ਕੇ ਕਿੱਥੇ ਵੇਚੀਏ, ਉੱਥੇ ਕੋਈ ਨਹੀਂ ਜਾਂਦਾ ਪਿਆ।
ਪਰ ਰੇੜੀ ਬਾਜ਼ਾਰ ਬਣਿਆ ਉੱਥੇ ਕਰ ਲਓ ਸੈਟਿੰਗ। ਜਦੋਂ ਇੱਕ ਲੱਗੂਗੀ ਹੌਲੀ ਹੌਲੀ ਸਾਰੀਆਂ ਲੱਗ
ਮੈਂ
ਸਾਰੇ ਜਾਣਗੇ, ਸਾਰੇ
ਜਾਣਗੀਆਂ। ਜੇ ਤੂੰ ਲਾਏ ਤਾਂ ਸਾਰੇ ਚਲੇ
ਸਾਰੇ ਜਾਣਗੇ, ਆਪਾਂ ਤੁਹਾਡੇ ਨਾਲ
ਸਾਰੇ ਜਾਣਗੇ।
ਜਾਣਗੇ।
ਤੇ ਜਾਂ ਕੋਈ ਸ਼ੁਰੂਆਤ ਤਾਂ ਕਰੂਗਾ ਹੀ, ਕੋਈ ਸ਼ੁਰੂਆਤ ਤਾਂ ਕਰੂਗਾ ਹੀ।
ਸਾਰੇ ਜਾਣਗੇ ਨਹੀਂ, ਜੇ ਸਾਰੇ ਜਾਣਗੇ ਵੀ ਤੂੰ ਲਾਏਂਗਾ ਆਪ ਜਾਵਾਂਗੇ ਜੀ।
ਪਰ ਇੱਕ ਮਿੰਟ, ਫਿਰ ਇਹ ਥੋੜਾ ਤੂੰ ਸੜਕ ਤੇ ਲਾ ਲੇਗਾ। ਤੇ ਇੱਕ ਮਿੰਟ, ਤਿੰਨ ਰੇਹੜੀਆਂ ਮੈਂ ਤੇਰੇ ਘਰ ਦੇ ਮੂਹਰੇ ਲਵਾ ਦੇਵਾਂ ਵੀ ਹਾਂ ਭਾਈ ਤੇਰਾ ਘਰ ਆ ਜਾ ਤੇ ਮੇਰਾ ਘਰ ਆ ਇਹ, ਮੈਂ ਸ਼ਹਿਰ ਦੇ ਵਿੱਚ ਦੇਖਣਾ ਸਾਰਾ, ਮੈਂ ਤੇਰੇ ਘਰ ਮੂਹਰੇ ਤਿੰਨ ਰੇਹੜੀ ਤੇਰੇ ਗੇਟ ਮੂਹਰੇ ਲਵਾ ਦਿੰਦਾ, ਫਿਰ ਕੀ ਕਰੇਗਾ?
ਸਾਰੇ ਅਸੀਂ ਇਕੱਲੇ ਇੱਕ ਗੱਲ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਜੀ।
ਫਿਰ ਤੂੰ ਕੀ ਕਹੇਗਾ?
ਆਪਾਂ ਜਿਹੜਾ ਕੋਈ ਟ੍ਰੈਫਿਕ ਦਾ ਫਿਰ ਆਪਾਂ ਕਹਿੰਦੇ ਚਲੋ ਪਾਸੇ ਕਰ ਲੈਂਦੇ ਆ ਜੀ, ਜੇ ਟ੍ਰੈਫਿਕ ਆਪਾਂ ਦੂਰ ਕਰ
ਇਹ ਤਾਂ ਤੂੰ ਕਹਿੰਦਾ ਨਾ ਟ੍ਰੈਫਿਕ ਨਹੀਂ ਹੈਗਾ, ਤੈਨੂੰ ਮੈਂ ਹੁਣ ਤੈਨੂੰ ਉਹਨਾਂ ਤੋਂ ਪੁਛਾਇਆ ਵੀ 25 ਬੰਦਿਆਂ ਨੇ ਤੇਰਾ ਨਾਂ ਲਿਆ।
ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਤੂੰ ਆਪਦਾ ਹੁਣ ਤੂੰ ਛੱਡ, ਮੈਂ ਬਹਿਸ ਨਹੀਂ ਕਰਨੀ, ਮੈਂ ਤੈਨੂੰ ਦੱਸਤਾ। ਜੇ ਤੂੰ ਨਹੀਂ ਤੈਨੂੰ ਲੱਗਦਾ ਵੀ ਮੈਂ ਗਲਤ ਬੋਲਦਾ ਤਾਂ ਸਵੇਰੇ ਲਾਈਂ ਤੂੰ, ਫਿਰ ਤੈਨੂੰ ਦੱਸ, ਠੀਕ ਆ? ਮੈਂ ਤੈਨੂੰ ਪਿਆਰ ਨਾਲ ਕਹਿ ਰਿਹਾ ਹੈਗਾ, ਮੈਂ ਤੈਨੂੰ ਕੋਈ ਇਹ ਨਹੀਂ ਹੈਗਾ ਵੀ ਮੇਰਾ ਤੇਰੇ ਨਾਲ ਕੋਈ ਨਿੱਜੀ ਰੰਜਿਸ਼, ਸ਼ਾਇਦ ਮੈਂ ਤੇਰੀ ਸ਼ਕਲ ਵੀ ਪਹਿਲੀ ਵਾਰੀ ਦੇਖੀ ਹੈ, ਮੈਨੂੰ ਸ਼ਾਇਦ ਪਹਿਲਾਂ ਮਿਲੇ ਹੋਵੇ, ਪਰ ਮੇਰੇ ਦਿਮਾਗ 'ਚ ਅੱਜ ਫਿੱਟ ਹੋਈ ਹੈ ਤੇਰੀ ਸ਼ਕਲ। ਇਸ ਕਰਕੇ ਬੇਨਤੀ ਆ ਤੈਨੂੰ ਵੀ ਤੂੰ ਕੱਲ੍ਹ ਨੂੰ ਇੱਥੇ ਨਹੀਂ ਲਾਉਣਾ।
ਤੂੰ ਆਪਦਾ ਤੁਰ ਫਿਰ ਕੇ ਜਿੱਥੇ ਮਰਜ਼ੀ ਵੇਚ, ਕੋਈ ਅੱਡਾ ਲੱਭ ਲਾ, ਸਾਨੂੰ ਕੋਈ ਇਤਰਾਜ਼ ਨਹੀਂ। ਦੂਜੇ ਨੰਬਰ ਤੇ ਤੈਨੂੰ ਮੈਂ ਇਹ ਵੀ ਦੱਸਤਾ ਵੀ ਤੇਰੀ ਸਹਾਇਤਾ ਕਰਨ ਲਈ ਵੀ ਤਿਆਰ ਹਾਂ, ਜੋ ਸਰਕਾਰ ਵੱਲੋਂ ਸਹਾਇਤਾ ਮਿਲਦੀ ਉਹ ਵੀ ਕਰ ਦੂੰਗਾ। ਜੇ ਕੋਈ ਰੇਹੜੀ ਮਾਰਕੀਟ ਜਾਣ 'ਚ ਦਿੱਕਤ ਆ ਤਾਂ ਤੂੰ ਉਹ ਵੀ ਮੇਰੇ ਧਿਆਨ 'ਚ ਲਿਆ ਦੀ ਪਰਸਨਲੀ ਆ ਕੇ, ਮੈਨੂੰ ਆਹ ਦਿੱਕਤ ਆ ਜੀ, ਉੱਥੇ ਜਾ ਕੇ ਮੈਨੂੰ ਆਹ ਚਾਰਜਸ ਪੈਂਦੇ ਆ, ਉਹ ਵੀ ਮੈਂ ਤੇਰੇ ਕੁਛ ਦੇਰ ਲਈ ਮਾਫ ਕਰਵਾ ਦੂੰ ਵੀ ਇਹਨੂੰ ਮਾਫ ਕਰੋ ਜੀ, ਇਸ ਬੰਦੇ ਨੇ ਆਪਦਾ ਰੁਜ਼ਗਾਰ ਵੀ ਤੋਰਨਾ, ਉਹ ਵੀ ਮੈਂ ਕਰਵਾ ਦੂੰ।
ਰੇਹੜੀਆਂ ਲੈ ਕੇ ਹੋਲ ਤੇ ਖੜੀ, ਉੱਥੇ ਖੜੇ ਦਿੱਤੇ ਜਨਾਬ।
ਨਹੀਂ ਨਹੀਂ ਮੋੜਨੀ, ਮੈਂ ਤਾਂ ਕਹੀ ਨਾ ਤੇਰਾ ਸਮਾਨ ਵੀ ਨਹੀਂ ਮੋੜਨਾ ਐਤਕੀ, ਤੂੰ ਰੇਹੜੀ ਦੀ ਗੱਲ ਕਰਦਾ।
ਚਲ ਫਿਰ ਜੇ ਮਾੜਾ ਬੰਦਾ ਜੇ
ਮਾੜਾ ਬੰਦੇ ਦਾ ਮਤਲਬ ਇਹ ਥੋੜਾ ਵੀ ਤੁਸੀਂ ਲੋਕਾਂ ਨੂੰ ਹਜ਼ਾਰਾਂ ਕਰੋੜ ਕਿੰਨੇ ਕਿੰਨੇ ਲੋਕ ਲੰਘਦੇ ਸਭ ਨੂੰ ਤੰਗ ਕਰੋ ਸੜਕਾਂ ਤੋਂ।
ਤੰਗ ਨਹੀਂ ਕਰਦੇ।
ਓ ਯਾਰ ਤੇਰੇ ਕਹਿਣ ਨੂੰ ਆ, ਇੱਕ ਮਿੰਟ, ਤੂੰ ਇੱਥੇ ਖੜਾ, ਇੱਥੇ ਆ ਕੇ ਕਾਰ ਵਾਲਾ ਤੇਰੇ ਕੋਲ ਸਮਾਨ ਲੈਣ ਲੱਗ ਗਿਆ, ਉਧਰ ਠੇਕੇ ਤੇ ਦਾਰੂ ਲੈਣ ਲੱਗ ਗਿਆ, ਤੇ ਲੰਘਣਾ ਕਿੱਥੋਂ ਲੋਕਾਂ ਨੇ? ਮੈਨੂੰ ਦੱਸ ਦੇ ਨਾ ਵੀ ਉੱਥੋਂ ਲੰਘਣਾ, ਉੱਤੇ ਹਾਈਵੇ ਬਣਾਇਆ ਹੋਇਆ ਜੀ, ਤੋਂ ਲੰਘ ਜਾਣਾ ਉਹਨਾਂ ਨੇ।
ਇਹ ਜਾਮ ਪਿੱਛੋਂ ਸਾਥੀ ਟ੍ਰੈਫਿਕ।
ਯਾਰ ਤੂੰ ਹੁਣ ਮੈਨੂੰ ਨਾ ਗੱਲਾਂ ਸਿਖਾ, ਬਸ ਮੈਂ ਤੈਨੂੰ ਸਿਖਾ ਦੀ ਜਿਹੜੀ ਸਿਖਾਉਣੀ ਆ। ਮੈਂ ਜੋ ਤੈਨੂੰ ਸਿਖਾਉਣਾ ਤੈਨੂੰ ਸਿਖਾਤਾ।
ਸਾਰੇ ਜਾਣਗੇ ਫਿਰ ਆਪਾਂ ਵੀ ਜਾਣ ਨੂੰ ਤਿਆਰ।
ਮੈਂ ਨਹੀਂ ਤੈਨੂੰ ਕਹਿੰਦਾ ਉੱਥੇ ਜਾ, ਮੈਂ ਨਹੀਂ ਤੈਨੂੰ ਕਹਿੰਦਾ ਜਾ ਉੱਥੇ, ਮੈਂ ਨਹੀਂ ਤੈਨੂੰ ਕਹਿੰਦਾ ਜਾ ਉੱਥੇ, ਤੂੰ ਤੁਰ ਫਿਰ ਕੇ ਵੇਚ ਬਸ, ਇੱਥੇ ਨਹੀਂ ਲਾਉਣਾ, ਇੱਥੇ ਨਹੀਂ ਲਾਉਣੀ ਬਸ।
ਚਲੇ ਜਾਣਗੇ। ਸਾਰੇ ਜਾਣਗੇ। ਐਮਰਫ ਤੇ ਚੱਲਣਾ ਆਪਾਂ, ਐਮਰਫ ਤੇ। ਚਲੋ ਨਾਲ ਬੈਠੋ। ਓਏ ਇਹਨਾਂ ਨੂੰ ਵੀ ਪਾ ਲਓ।